ਕਿ 2-3 ਦਿਨਾਂ 'ਚ ਤੁਹਾਨੂੰ ਦੇਖਿਓ ਕੋਈ ਨਾ ਕੋਈ ਸੱਜਣ ਮਿੱਤਰ ਆ ਜਾਣੇ ਆ ਪੰਜਾਬ 'ਚੋਂ।
ਵੀਰ, ਤੁਹਾਡੀ ਮਿਹਰਬਾਨੀ, ਕਿਤੇ ਮੇਰਾ ਵੀ ਘਰ ਫੇਰ ਬਣ ਜਾਊਗਾ ਕਿਤੇ ਗਰੀਬਣੀ ਦਾ।
ਅਸੀਂ ਇਸ ਸਮੇਂ ਜਿਹੜਾ ajnala, Dera Baba Nanak, ਮਾਸ਼ੀਆਂ ਹੈ ਪਿੰਡ ਲੱਗਦਾ?
ਨਹੀਂ, ਮਾਛੀ ਵਾਲਾ ਕੋਨੇ।
ਮਾਛੀਵਾੜਾ, ਰਮਦਾਸ ਦਾ ਮਾਛੀਵਾੜਾ ਆ। ਐਡਾ ਨੁਕਸਾਨ ਹੈ, ਸ਼ਾਇਦ ਅਸੀਂ ਦੇਖ ਕੇ ਸਾਡੇ ਤਰਾਹ ਨਿਕਲ ਜਾਣ। ਇਹਨਾਂ ਦਾ ਪਿਛਲੇ ਇੱਕ ਕਮਰਾ ਜਿਸ 'ਚ ਸਾਰਾ ਸਮਾਨ ਸਿੱਟੀ ਗਏ, ਪਰ ਉਹ ਕਮਰੇ ਦੀ ਕੰਧ ਹੀ ਪਾੜ ਗਈ ਤੇ ਪੇਟੀਆਂ ਤੱਕ ਰੁੜ ਗਈਆਂ। ਸਤਿ ਸ਼੍ਰੀ ਅਕਾਲ, ਕੀ ਨਾਮ ਹੈ ਤੁਹਾਡਾ?
ਦਵਿੰਦਰ ਕੌਰ ਜੀ।
ਇਹ ਪਿੰਡ ਮਾਛੀਵਾੜਾ ਹੈ?
ਹਾਂਜੀ, ਮਾਛੀ ਵਾਲਾ ਜੀ।
ਇਹ ਇੱਕਦਮ ਪਾਣੀ ਆਇਆ, ਤੁਹਾਨੂੰ ਪਤਾ ਵੀ ਨਹੀਂ ਲੱਗਾ?
ਨਾ, ਅਸੀਂ ਤੇ ਕਿਹਾ ਸੀ ਪਾਣੀ ਇੰਨਾ ਨਹੀਂ ਹੋ ਸਕਦਾ, ਅਸੀਂ ਤੇ ਘਰੋਂ ਤੇ ਨਿਕਲੇ ਨਹੀਂ ਤੇ ਅਸੀਂ ਆਖਿਆ ਪਾਣੀ ਨਹੀਂ ਆਉਣਾ, ਪਾਣੀ ਨਹੀਂ, ਪਾਣੀ ਇੱਕਦਮ ਹੀ ਜਦੋਂ ਪਿੱਛੋਂ ਦੀ ਸਾਨੂੰ ਅੰਦਰਾਂ ਦਾ ਪਾਣੀ ਪੈ ਕੇ ਅੰਦਰੋਂ ਪਾਣੀ ਸਾਡੇ ਗੋਡੇ ਗੋਡੇ ਹੋ ਗਿਆ ਤੇ ਫਿਰ ਅਸੀਂ ਕੋਠੇ ਤੇ ਚੜ੍ਹ ਗਏ। ਕੋਠੇ ਤੇ ਚੜ੍ਹ ਕੇ ਫਿਰ ਪਾਣੀ ਬਹੁਤ ਜ਼ਿਆਦਾ ਹੀ ਹੋ ਗਿਆ। ਫਿਰ ਪਿੰਡ ਵਾਲਿਆਂ ਮੁੰਡਿਆਂ ਨੇ ਕਿਹਾ ਕਿ ਆ ਜਾਓ, ਆ ਜਾਓ, ਤੁਸੀਂ ਨਹੀਂ ਅੰਦਰ ਅੰਦਰ ਨਾ ਰਹੋ, ਕੋਠੇ ਤੇ ਥੱਲੇ ਤਾਰੋ, ਮੁੜ ਕੇ ਨਿਕਲਿਆ ਨਾ ਜਾਵੇ। ਫਿਰ ਉਹ ਕਿਸ਼ਤੀ ਆਈ ਤੇ ਫਿਰ ਸਾਨੂੰ ਵੀਰਾ ਕੱਢ ਕੇ ਖੜਿਆ।
ਕਿੰਨੇ ਜੀ ਸੀਗੇ ਉਦੋਂ?
ਪੰਜ ਜੀ ਹਾਂ ਵੀਰਾ, ਇੱਕ ਮੇਰੀ ਨੂੰਹ ਤੇ ਇੱਕ ਮੇਰਾ ਪੋਤਰਾ ਆ, ਮੇਰਾ ਪੁੱਤ ਆ ਵੱਡਾ। ਤੇ ਬੰਦਾ ਮੇਰਾ ਤੇ ਉੱਥੇ ਰਾਤ ਬਿਠਾ ਲਿਆ ਰਮਦਾਸ ਗੁਰਦੁਆਰੇ।
ਗੁਰਦੁਆਰੇ ਬਿਠਾ।
ਹਾਂਜੀ।
ਕਹਿੰਦੇ ਪੇਟੀਆਂ ਤੁਹਾਡੀਆਂ ਰੁੜ ਗਈਆਂ ਸਾਰਾ ਕੁਛ।
ਪੇਟੀਆਂ ਵੀ ਰੁੜ ਗਈਆਂ, ਬੈੱਡ ਥੱਲਿਓਂ ਦੀ ਰੁੜ ਗਏ, ਕੱਪੜੇ ਸੀਣ ਵਾਲੀ ਵਿਚਾਰੀ ਘਰ ਕੰਮ ਕਰਦੀ ਸੀ, ਕੱਪੜੇ ਕੁੱਪੜੇ ਸੀਂਦੀ, ਉਹ ਵੀ ਮਸ਼ੀਨ ਨਾਲ ਰੁੜ ਗਈਆਂ। ਹਾਂ, ਬਚਿਆ ਹੀ ਕੱਖ ਨਹੀਂ ਆ ਤੇ ਕੀ ਕਰ ਸਕਦੇ ਹੁਣ ਅਸੀਂ? ਤੇ ਇਹੋ ਹੀ ਆ ਮੇਰੀ ਮਾਂ, ਤੁਸੀਂ ਮਦਦ ਕਰੋ ਤੇ ਮੇਰੀ ਹੋ ਸਕਦੀ ਹੈ। ਫਿਰ ਮੈਂ ਪੈਰਾਂ ਸਿਰ ਖਲੋਇਆ, ਚੱਕੀ ਹੀ ਚੱਕੀ ਚਲਾ ਦਿੰਦਾ ਸੀ, ਮੈਂ ਪੀਪੇ ਭਰ ਭਰ ਆਟਾ ਪੀਂਦੀ ਹਾਂ ਨਾਲ ਤੇ ਚਲੋ ਗੁਜ਼ਰ ਗੁਜ਼ਾਰਾ ਘਰ ਦਾ ਲੰਘਦਾ ਜਾਂ। 7000 ਨਾਲ ਵੀਰਾ ਕੀ ਬਣਦਾ? 7000 ਨਾਲ ਬੱਚਾ ਵੀ ਪੜ੍ਹਾਉਣਾ, ਘਰ ਦਾ ਸੌਦਾ ਵੀ ਖਰਚਾ ਸਾਰਾ ਕਰਨਾ, ਬੜਾ ਮੁਸ਼ਕਲ ਵਾਲੀ ਗੱਲ ਆ।
ਮਾਤਾ ਜੀ, ਹੌਸਲਾ ਕਰੋ। ਇਹ ਅਸੀਂ ਤਾਂ ਹੀ ਆਏ ਹਾਂ ਤੁਹਾਡੀਆਂ ਗੱਲਾਂ ਸੁਣਨ। ਅਸੀਂ ਇਹ ਮਾਈਕ ਦਾ ਮਤਲਬ ਹੀ ਇਹ ਆ ਵੀ ਤੁਹਾਡੀ ਜਿਹੜੇ ਉੱਥੇ ਬੈਠੇ ਆ ਉੱਪਰ, ਉਹ ਸੁਣਨ ਤੁਹਾਨੂੰ। ਬੜੇ ਭਰਾ ਤੁਹਾਡੇ ਲਈ ਆ, ਅਸੀਂ ਤੁਹਾਨੂੰ ਸਾਡੇ ਤੁਹਾਡੇ ਕਰਕੇ ਇੱਥੇ।
ਵੀਰਾ, ਕੀ ਕਰਨਾ ਹੁਣ? ਮੈਂ ਕੀ ਕਾਹੇ ਜੋਗੀ ਨਹੀਂ ਰਹੀ, ਮਾਂ ਹੀ ਲੱਕੋਂ ਉੱਠ ਕੇ ਤੇ ਪੀਪੇ ਪਾਪੇ ਭਰਦੇ ਆ, ਚੁੱਕਦੀ ਹਾਂ ਨਾਲ ਨਾਲ ਦਾ ਮੇਰਾ ਚੱਕੀ ਚਲਾ ਦਿੰਦਾ ਸੀ, ਵਾਕਰ ਨਾਲ ਤੁਰਦੇ, ਵਾਕਰ ਦੇ ਨਾਲ ਜਾ ਕੇ ਚੱਕੀ ਚਲਾ ਦਿੰਦਾ ਸੀ।
ਉਹਨਾਂ ਦੀ ਲੱਤਾਂ ਖਰਾਬ ਆ?
ਪਾਸਾ ਮਾਰਿਆ।
ਹੈਂ?
ਪਾਸਾ ਮਾਰਿਆ।
ਤਿੰਨ ਅਟੈਕ ਹੋ ਗਏ।
ਪਾਸਾ ਮਰਿਆ।
ਵਾਕਰ ਨਾਲ ਚੱਲਦੀ।
ਵਾਕਰ ਜਿਹਨੇ ਤੁਰਦੇ
ਉਹ ਵੀ ਇੱਥੋਂ ਘਰੋਂ ਬਾਹਰ ਅੰਦਰ ਵਾਸਤੇ ਨਿਕਲ ਜਾਂਦੇ।
ਇੰਨਾ ਕਿ ਜਾਂਦੇ ਜਿੰਨਾ ਬਾਥਰੂਮ ਚੱਲ ਗਏ ਤੇ ਤਦੇ ਤੇ ਕਰਕੇ ਤੇ ਨਹੀਂ ਲਿਆਂਦਾ ਵੀ ਕਿਤੇ ਘਰ ਪਾਣੀ ਹੈ ਨਹੀਂ, ਬੱਤੀ ਹੈ ਨਹੀਂ, ਕਿੱਥੇ ਬਹੇਗਾ ਘਰ।
ਚਲੋ ਸ਼ੁਕਰ ਕਰੋ ਤੁਸੀਂ ਠੀਕ ਆ, ਤੰਦਰੁਸਤ ਆ, ਕੋਈ ਗੱਲ ਨਹੀਂ, ਇਹ ਮੁਸ਼ਕਲ ਕੱਟੀ ਜਾਣੀ ਆ।
ਹਾਂਜੀ ਵੀਰੇ, ਅਸਾਂ 10,000 ਦੀ ਤੇ ਦਵਾਈ ਮਹੀਨੇ ਦੀ ਲਿਆਉਂਦੇ ਹਾਂ, ਵੰਡ ਕੇ ਕਰ ਲਈਦਾ ਸੀ, ਕਦੀ ਪੁੱਤ ਲਿਆ ਦਿੰਦਾ ਸੀ, ਕਦੀ ਆਪ ਕਰ ਲਈਦਾ ਸੀ। ਹੁਣ ਦਵਾਈ ਤੋਂ ਵੀ ਬੈਠੇ ਆ, ਕੀ ਕਰੀਏ ਫਿਰ?
ਅਰਦਾਸ ਕਰਿਓ ਜੀ ਇਹਨਾਂ ਦੇ ਲਈ, ਔਰ ਜੇ ਤੁਹਾਡੇ ਤੱਕ ਇਹ ਵੀਡੀਓ ਪਹੁੰਚਦੀ ਪਈ ਆ ਤੇ ਮਦਦ ਜ਼ਰੂਰ ਕਰਿਓ। ਉਹਨਾਂ ਨੇ ਨਾਮ ਵੀ ਦੱਸਤਾ ਆ ਔਰ ਪਿੰਡ ਵੀ ਦੱਸਿਆ ਆ, ਅਸੀਂ ਲਿਸਟ ਥੱਲੇ ਵੀ ਪਾ ਦਾਂਗੇ ਕਿ ਕਿਹੜਾ ਪਿੰਡ ਹੈ।
ਗੋਨੇ ਵਾਲਾ, ਮਾਛੀ ਵਾਲਾ ਇਹ।
ਗੋਨੇ ਮਾਛੀ ਵਾਲਾ, ਮਾਛੀ ਵਾਲਾ ਆ ਪਿੰਡ, ਚੱਕ
ਮਾਛੀ ਵਾਲਾ, ਹਾਂਜੀ,
ਮੱਛੀਵਾੜਾ ਨਹੀਂ, ਮੱਛੀਵਾਲਾ,
ਮਾਛੀ ਵਾਲਾ,
ਮਾਛੀ ਵਾਲਾ ਵੀਰ ਜੀ।
ਰਮਦਾਸ ਦੇ ਲਾਗੇ।
ਮਾਛੀ ਵਾਲਾ ਰਮਦਾਸ ਦੇ ਕੋਲ ਹੈ। ਔਰ ਇਹ ਘਰ ਚੱਕੀ ਵਾਲਾ ਘਰ,
ਮੇਰੇ ਪੋਤਰੇ ਦੀਆਂ ਕਿਤਾਬਾਂ ਵੀ ਰੁੜ ਗਈਆਂ।
ਸਾਹਮਣੇ ਅਜੇ ਵੀ ਪਾਣੀ ਉਹਦੇ ਵਿੱਚ ਅੰਦਰ
ਉਹ ਕਮਰਾ ਦਿਖਾਓ ਤਾਂ ਸਾਨੂੰ ਜਿਹੜਾ ਪੇਟੀਆਂ ਵਾਲਾ ਕਮਰਾ ਤੁਹਾਡਾ।
ਉਹ ਵੀਰਾ ਪਿਛਲਾ ਹੀ
ਆ ਜੀ,
ਇਹ ਨਿਰੇ ਨਿਰੇ ਜਜ਼ਬਾਤ ਵਾ ਤੁਸੀਂ, ਕਿਉਂਕਿ ਸਭ ਤੋਂ ਜ਼ਿਆਦਾ ਇਹਨਾਂ ਏਰੀਆ ਦਾ ਨੁਕਸਾਨ ਹੋਇਆ। ਸਾਰੇ ਭੈਣ ਦੇਖੋ ਆ ਪੂਰਾ ਪੂਰਾ ਦਾ ਪੂਰਾ ਕਮਰਾ, ਤੁਸੀਂ
ਇਹ ਘੱਟ ਤੋਂ ਘੱਟ ਤੇ ਜਿਹੜਾ ਅੰਦਰ ਪਾਣੀ ਨਹੀਂ ਜੀ, ਇਹ 6-6 ਫੁੱਟ ਡੂੰਘਾ ਇੱਥੋਂ ਘੱਟ ਤੋਂ ਘੱਟ।
ਪੂਰਾ ਕਮਰਾ ਇਹ 6-6 ਫੁੱਟ ਥੱਲੇ ਵੀ
ਹਾਂਜੀ, ਥੱਲੇ 6-6 ਫੁੱਟ ਦੀ ਡਾਂਗ ਤੁਹਾਨੂੰ ਲੱਗ ਥੱਲੇ ਲੱਗਦੀ ਨਹੀਂ ਹੈ।
ਇੱਥੇ ਪੇਟੀ ਲੱਗੀ ਥੱਲੇ।
ਇਹਦੇ ਥੱਲੇ ਜੇ ਪੇਟੀ ਥੱਲੇ ਲੱਗੀ ਪਰ ਦਿਖਣੀ ਡਈ ਹੈ। ਔਰ ਅੰਦਰ ਕੋਈ ਵੜਦਾ ਨਹੀਂ ਵੀ ਜੇ ਉੱਤੇ ਡਿੱਗ ਗਿਆ ਤਾਂ ਫਿਰ ਕੀ ਕਰਾਂਗੇ।
ਜਿਹੜਾ ਇਸ ਕਮਰੇ 'ਚ ਸਮਾਨ ਸਾਰਾ ਰੁੜ ਗਿਆ।
ਇਹ ਭਾਜੀ ਆਪਾਂ ਨਾ, ਮੈਂ ਤੇ ਆ ਵੀਰ ਸੀ, ਅਸੀਂ ਬਾਹਰ ਖਲੋਤੇ ਦੋਵੇਂ ਜਾਣੇ, ਕੋਈ ਨਹੀਂ ਸਾਡੇ ਲਾਗੇ।
ਸਾਰਾ ਹੀ ਵੀਰੇ ਇੱਥੋਂ ਤੱਕ ਭਰਿਆ ਸੀ, ਇੱਥੇ ਤੱਕ।
ਜਦੋਂ ਇਹ ਡਿੱਗਾ ਤੇ ਮੈਂ ਕਿਹਾ ਇਹਨੂੰ ਫੋਨ ਫੜਾਇਆ, ਮੈਂ ਭੱਜ ਕੇ ਮੈਂ ਫੋਨ ਫੜ, ਪਾਣੀ ਬਹੁਤ ਤੇਜ਼ ਸੀ ਤੇ ਵਿੱਚੋਂ ਪੇਟੀਆਂ ਨਿਕਲ ਕੇ ਦੋ ਗਈਆਂ ਦੋਵੇਂ। ਮੈਂ ਤੇ ਇਹਨੇ ਵੀਰ ਨੇ ਕੋਸ਼ਿਸ਼ ਕਰਕੇ ਮੈਂ ਦੋਵਾਂ ਨੇ ਬੰਨੇ ਲਾਈਆਂ, ਬੜੀਆਂ ਭਾਰੀਆਂ ਸੀ, ਬਹੁਤ ਔਖਾ
ਸਾਰਾ ਸਮਾਨ, ਸਾਰੀ ਉਮਰ ਦਾ ਸਮਾਨ ਪੇਟੀਆਂ 'ਚ ਆ।
ਸਾਰਾ ਭਿੱਜ ਗਿਆ ਸੀ ਪਾਣੀ ਨਾਲ, ਸਭ
ਸਾਰਾ ਰੁੜ ਗਿਆ, ਰੁੜ ਗਿਆ।
ਸਭ ਕੁਛ ਹੀ ਰੁੜ ਗਿਆ, ਦੋ ਹੀ ਪੇਟੀਆਂ ਫੜੀਆਂ ਆਪਾਂ, ਸਭ ਕੁਛ ਰੁੜਿਆ
ਰਜਾਈਆਂ ਤਲਾਈਆਂ ਸਭ ਭਿੱਜ ਗਏ।
ਇਹਨਾਂ ਪੁੱਤਾਂ ਨੇ ਸਾਡਾ ਬੜਾ ਆਸਰਾ ਕੀਤਾ, ਜਿਨ੍ਹਾਂ ਸਾਨੂੰ ਕਢਾਤਾ ਵੀ ਤੁਸੀਂ ਨਿਕਲ ਜਾਓ
ਸੀ। ਦੋ ਪੇਟੀਆਂ।
ਅਸੀਂ ਦੋਵਾਂ ਨੇ ਬੜਾ ਜੁੱਧ ਲਾ ਕੇ ਇਕੱਠੀਆਂ ਕੀਤੀਆਂ, ਫਿਰ ਪਿੰਡ ਵਾਲੇ ਭੱਜੇ ਆਏ ਤੇ ਫਿਰ ਅਸੀਂ ਸਮਾਨ ਬਾਕੀ ਫੜਿਆ।
ਬਾਹਰ, ਸਮਾਨ ਬਾਨਾ ਵੇਖੀਏ।
ਸਮਾਨ ਕੋਈ ਵੀ ਨਹੀਂ ਇਹਦੇ ਕਮਰੇ 'ਚੋਂ ਬਚਿਆ, ਸਾਰਾ ਹੀ ਚਲੇ ਗਿਆ।
ਸਾਰਾ ਖਰਾਬ ਹੋ ਗਿਆ ਪਾਣੀ ਨਾਲ ਭੱਜ ਗਿਆ, ਸਾਰੀਆਂ ਪੇਟੀਆਂ ਭਰੀਆਂ ਪਈਆਂ।
ਸਿਰਫ ਦੋ ਪੇਟੀਆਂ ਫੜੀਆਂ ਨੇ।
ਜਿਹੜੇ ਗਲ ਵਾਲੇ ਸਿਆਲ ਵਾਲੇ ਕੱਪੜੇ ਉਹ ਵੀ ਰੁੜ ਗਏ, ਟਰੰਕ ਭਰੇ ਉਹ ਵੀ ਪੋਤਰੇ ਮੇਰੇ ਨੇ 10-10 ਰੁਪਈਏ ਜੋੜ ਕੇ ਕਿ ਮੈਂ ਅਲਮਾਰੀ ਲਿਆਵਾਂਗਾ, ਉਹ ਵੀ ਰੁੜ ਗਈ।
ਹਾਂ,
ਤਾਂ ਰੱਖ ਆਇਆ ਪੇਟੀ ਤੇ ਉਹ ਵੀ ਰੁੜ ਗਈ ਵਿਚਾਰੇ।
ਸਾਰੇ ਪੈਸੇ ਰੁੜ ਗਏ ਆ।
ਹਾਂਜੀ, ਕੱਚੀ ਮਿੱਟੀ ਦੀ ਜਿਹੜੀ ਬੁਗਣੀ ਹੁੰਦੀ ਗੋਲਕ ਜੀ, ਉਹ ਵੀ ਰੁੜ ਗਈ। ਬੱਚਿਆਂ ਨਾਲੋਂ ਕੀ ਚੰਗਾ ਹੁੰਦਾ ਵੀ।
ਤੁਸੀਂ ਕੋਈ ਨਾ ਹੌਸਲਾ ਰੱਖੋ, ਇਹ ਸਭ ਕੁਝ ਆ ਜਾਣਾ ਤੁਹਾਡੇ ਕੋਲੇ ਵਾਪਸ ਆ ਜਾਣਾ ਆ। ਇਹ ਰੋਣ ਨਾਲ ਨਹੀਂ। ਅਸੀਂ ਮੈਨੂੰ ਲੱਗਦਾ ਮੇਰੇ ਵਰਗੇ ਬੜੇ ਲੋਕੀ ਆਏ ਹੋਣੇ ਤੁਹਾਡਾ ਸੁਣਨ,
ਅੱਜ ਹੀ ਆਈ ਅਸੀਂ ਤੇ ਅੱਜ ਹੀ ਆਏ ਵੀਰਾ, ਉਹ ਵੀ ਪਿੰਡ ਵਾਲੇ ਗੁੱਸੇ ਹੁੰਦੇ ਵੀ ਆਪਣੇ ਘਰ ਬਹੂ ਆਣ ਕੇ।
ਹਨਾ? ਅੱਜ ਹੀ ਆਏ ਹੋ?
ਅੱਜ ਹੀ ਆਏ ਅਜੇ।
ਪਿੰਡ ਚਲ ਗਏ ਨਾ, ਮੁੰਡੇ ਦੇ ਸਹੁਰੇ ਚਲ
ਅੱਛਾ ਅੱਛਾ ਅੱਛਾ, ਸਹੁਰੇ
ਹਾਂ,
ਗਏ ਸਾਰੇ, ਅੱਜ ਹੀ
ਚਲੇ ਗਏ।
ਸਹੁਰੇ ਚਲ ਗਏ।
ਇਹਨਾਂ ਨੂੰ ਸੱਦਿਆ।
ਹਾਂਜੀ, ਇਹ ਸੱਦਿਆ ਹੀ ਕਹਿੰਦੇ ਵੀ ਘਰ ਆ ਜੇ।
ਸਾਰਾ ਸਮਾਨ ਉੱਥੇ ਲੈ ਕੇ ਟਰਾਲੀ ਲੱਦ ਕੇ।
ਹਾਂ ਹਾਂ, ਹਾਂਜੀ
ਕੋਈ ਗੱਲ ਨਹੀਂ, ਇਹ ਤੁਹਾਡੀ ਅਸੀਂ ਆਵਾਜ਼ ਚੱਕਣ ਹੀ ਆਏ ਆ। ਮੈਨੂੰ ਲੱਗਦਾ ਇਹ ਜਦੋਂ ਚੱਲ ਗਈ 2-3 ਦਿਨਾਂ 'ਚ ਤੁਹਾਨੂੰ ਦੇਖਿਓ ਕੋਈ ਨਾ ਕੋਈ ਸੱਜਣ ਮਿੱਤਰ ਆ ਜਾਣੇ ਆ ਪੰਜਾਬ 'ਚੋਂ।
ਵੀਰਾ, ਤੁਹਾਡੀ ਮਿਹਰਬਾਨੀ, ਕਿਤੇ ਮੇਰਾ ਵੀ ਘਰ ਫੇਰ ਬਣ ਜਾਊਗਾ ਕਿਤੇ ਗਰੀਬਣੀ ਦਾ।
ਬਸ।
ਅੱਛਾ, ਵੈਸੇ ਸਾਨੂੰ ਵੀ ਸਮਝ ਨਹੀਂ ਆਉਂਦਾ ਵੀ ਅਸੀਂ ਕੀ ਬੋਲੀਏ, ਕੀ ਕਹੀਏ ਇਹਨਾਂ ਨੂੰ, ਪਰ ਇਹ ਇੱਥੇ ਆਉਣ ਦਾ ਮਕਸਦ ਇਹ ਆ ਵੀ ਸਾਡਾ ਦਿਖਾਉਣ ਦਾ ਮਕਸਦ ਵੀ ਇਹ ਆ, ਕਿਉਂਕਿ ਰੋਣਾ ਐਵੇਂ ਨਹੀਂ ਹੈਗਾ। ਤੁਸੀਂ ਵੀ ਘਰਾਂ ਵਾਲੇ, ਅਸੀਂ ਵੀ ਘਰਾਂ ਵਾਲੇ, ਅਸੀਂ ਸਾਰਿਆਂ ਨੇ ਛੋਟੀਆਂ ਤੋਂ ਵੱਡੀਆਂ ਚੀਜ਼ਾਂ ਆਪ ਬਣਾਉਂਦੇ ਆ, ਚਾਹੇ ਉਹ ਸਰਮਾਏਦਾਰ ਹੋਵੇ, ਚਾਹੇ ਉਹ ਕਿੱਦਾਂ ਦਾ ਵੀ ਹੋਵੇ। ਪਰ ਜਿਨ੍ਹਾਂ ਦਾ ਸਾਰਾ ਕੁਝ ਹੀ ਲੁੱਟਿਆ ਜਾਣਾ, ਉਹਨਾਂ ਦਾ ਤੁਸੀਂ ਹੱਲ ਲੱਗ ਲਓ ਵੀ ਕੀ ਹੋਏਗਾ। ਮੈਂ ਜਤਿੰਦਰ ਸਿੰਘ ਖਹਿਰਾ, ਕੈਮਰਾਮੈਨ ਸਾਹਿਬ ਦੇ ਨਾਲ, ਇਹ ਜਿਹੜਾ ਹੜ੍ਹ ਨਾਲ ਪੀੜਤ ਨੇ ਇਲਾਕੇ, ਉਹਨਾਂ ਤੋਂ ਕਵਰ ਕਰ ਰਿਹਾ। ਤੁਸੀਂ ਹੌਸਲਾ ਕਰੋ, ਇਹ ਅਸੀਂ ਤਾਂ ਹੀ ਆਏ ਹਾਂ ਤੁਹਾਡੀਆਂ ਗੱਲਾਂ ਸੁਣਨ। ਅਸੀਂ ਇਹ ਮਾਈਕ ਦਾ ਮਤਲਬ ਹੀ ਇਹ ਆ ਵੀ ਤੁਹਾਡੀ ਜਿਹੜੇ ਉੱਥੇ ਬੈਠੇ ਆ ਉੱਪਰ, ਉਹ ਸੁਣਨ ਤੁਹਾਨੂੰ। ਬੜੇ ਭਰਾ ਤੁਹਾਡੇ ਲਈ ਆ, ਤੁਹਾਨੂੰ ਸਾਡੇ ਤੁਹਾਡੇ ਕਰਕੇ ਇੱਥੇ।
ਵੀਰਾ ਕੀ ਕਰਨਾ ਹੁਣ? ਮੈਂ ਕੀ ਕਾਹੇ ਜੋਗੀ ਨਹੀਂ ਰਹੀ। ਮਾਂ ਹੀ ਲੱਕੋਂ ਉੱਠ ਕੇ ਤੇ ਪੀਪੇ ਪਾਪੇ ਭਰਦੇ ਆ, ਚੁੱਕਦੀਆਂ ਨਾਲ ਨਾਲ ਦਾ ਮੇਰਾ ਚੱਕੀ ਚਲਾ ਦਿੰਦਾ ਸੀ, ਵਾਕਰ ਨਾਲ ਤੁਰਦੇ, ਵਾਕਰ ਦੇ ਨਾਲ ਜਾ ਕੇ ਚੱਕੀ ਚਲਾ ਦਿੰਦਾ ਸੀ।
ਉਹਨਾਂ ਦੀ ਲੱਤਾਂ ਖਰਾਬ ਆ,
ਨਹੀਂ ਕਸਮ ਮਾਰੇ
ਹੈ ਪਾਸਾ ਮਰਿਆ।
ਤਿੰਨ ਅਟੈਕ ਹੋ ਗਏ ਜੀ। ਕੱਚੀ ਮਿੱਟੀ ਦੀ ਜਿਹੜੀ ਬੁਗਣੀ ਹੁੰਦੀ ਗੋਲਕ ਜੀ, ਉਹ ਵੀ ਰੁੜ ਗਈ। ਬੱਚਿਆਂ ਨਾਲੋਂ ਕੀ ਚੰਗਾ ਹੁੰਦਾ ਵੀ।
ਤੁਸੀਂ ਕੋਈ ਨਾ ਹੌਸਲਾ ਰੱਖੋ, ਇਹ ਸਭ ਕੁਝ ਆ ਜਾਣਾ ਤੁਹਾਡੇ ਕੋਲੇ ਵਾਪਸ ਆ ਜਾਣਾ ਆ। ਵੀ ਰੋਣ ਨਾਲ ਨਹੀਂ ਅਸੀਂ, ਮੈਨੂੰ ਲੱਗਦਾ ਮੇਰੇ ਵਰਗੇ ਬੜੇ ਲੋਕੀ ਆਏ ਹੋਣੇ ਤੁਹਾਡਾ ਸੁਣਨ।
ਅੱਜ ਹੀ ਆਈ ਅਸੀਂ ਤੇ।
ਨਹੀਂ, ਇਹ ਤੁਹਾਡੀ ਅਸੀਂ ਆਵਾਜ਼ ਚੱਕਣ ਹੀ ਆਏ ਆ। ਮੈਨੂੰ ਲੱਗਦਾ ਇਹ ਜਦੋਂ ਚੱਲ ਗਈ, 2-3 ਦਿਨਾਂ 'ਚ ਤੁਹਾਨੂੰ ਦੇਖਿਓ ਕੋਈ ਨਾ ਕੋਈ ਸੱਜਣ ਮਿੱਤਰ ਆ ਜਾਣੇ ਆ ਪੰਜਾਬ 'ਚੋਂ।
ਹਾਂਜੀ ਵੀਰ, ਤੁਹਾਡੀ ਮਿਹਰਬਾਨੀ, ਕਿਤੇ ਮੇਰਾ ਵੀ ਘਰ ਫੇਰ ਬਣ ਜਾਊਗਾ ਕਿਤੇ ਗਰੀਬਣੀ ਦਾ।
ਅਸੀਂ ਇਸ ਸਮੇਂ ਜਿਹੜਾ ajnala, Dera Baba Nanak, ਮਾਛੀਆਂ ਹੈ ਪਿੰਡ ਲੱਗਦਾ,
ਨਹੀਂ, ਮਾਛੀ ਵਾਲਾ ਕੋਨੇ।
ਰਮਦਾਸ ਲਾਗੇ ਮੱਛੀ ਵਾਲਾ।
ਮਾਛੀਵਾੜਾ, ਰਮਦਾਸ ਦਾ ਮਾਛੀਵਾੜਾ ਆ। ਐਡਾ ਨੁਕਸਾਨ ਹੈ, ਸ਼ਾਇਦ ਅਸੀਂ ਦੇਖ ਕੇ ਸਾਡੇ ਤਰਾਹ ਨਿਕਲ ਜਾਣ। ਇਹਨਾਂ ਦਾ ਪਿਛਲੇ ਇੱਕ ਕਮਰਾ ਜਿਹ 'ਚ ਸਾਰਾ ਸਮਾਨ ਸਿੱਟੀ ਗਏ, ਪਰ ਉਹ ਕਮਰੇ ਦੀ ਕੰਧ ਹੀ ਪਾੜ ਗਈ ਤੇ ਪੇਟੀਆਂ ਤੱਕ ਰੁੜ ਗਈਆਂ। ਸਤਿ ਸ਼੍ਰੀ ਅਕਾਲ, ਕੀ ਨਾਮ ਹੈ ਤੁਹਾਡਾ?
ਦਵਿੰਦਰ ਕੌਰ ਜੀ।
ਇਹ ਪਿੰਡ ਮਾਛੀਵਾੜਾ ਹੈ।
ਹਾਂਜੀ, ਮਾਛੀ ਵਾਲਾ ਜੀ।
ਇਹ ਇੱਕਦਮ ਪਾਣੀ ਆਇਆ, ਤੁਹਾਨੂੰ ਪਤਾ ਵੀ ਨਹੀਂ ਲੱਗਾ?
ਨਾ ਹੀ ਤੇ ਕਿਹਾ ਸੀ ਪਾਣੀ ਇੰਨਾ ਨਹੀਂ ਹੋ ਸਕਦਾ, ਅਸੀਂ ਤੇ ਘਰੋਂ ਤੇ ਨਿਕਲੇ ਨਹੀਂ ਤੇ ਅਸੀਂ ਆਖਿਆ ਪਾਣੀ ਨਹੀਂ ਆਉਣਾ, ਪਾਣੀ ਨਹੀਂ। ਪਾਣੀ ਇੱਕਦਮ ਹੀ ਜਦੋਂ ਪਿੱਛੋਂ ਦੀ ਸਾਨੂੰ ਅੰਦਰਾਂ ਦਾ ਪਾਣੀ ਪੈ ਕੇ ਅੰਦਰੋਂ ਪਾਣੀ ਸਾਡੇ ਗੋਡੇ ਗੋਡੇ ਹੋ ਗਿਆ ਤੇ ਫਿਰ ਅਸੀਂ ਕੋਠੇ ਤੇ ਚੜ੍ਹ ਗਏ। ਕੋਠੇ ਤੇ ਚੜ੍ਹ ਕੇ ਫਿਰ ਪਾਣੀ ਬਹੁਤ ਜ਼ਿਆਦਾ ਹੀ ਹੋ ਗਿਆ। ਫਿਰ ਪਿੰਡ ਵਾਲਿਆਂ ਮੁੰਡਿਆਂ ਨੇ ਕਿਹਾ ਕਿ ਆ ਜਾਓ, ਆ ਜਾਓ, ਤੁਸੀਂ ਨਹੀਂ ਅੰਦਰ ਅੰਦਰ ਨਾ ਰਹੋ, ਕੋਠੇ ਤੇ ਥੱਲੇ ਤਾਰੋ, ਮੁੜ ਕੇ ਨਿਕਲਿਆ ਨਾ ਜਾਵੇ। ਫਿਰ ਉਹ ਕਿਸ਼ਤੀ ਆਈ ਤੇ ਫਿਰ ਸਾਨੂੰ ਵੀਰਾ ਕੱਢ ਕੇ ਖੜਿਆ।
ਕਿੰਨੇ ਜੀ ਸੀਗੇ ਉਦੋਂ?
ਪੰਜ ਜੀ ਹਾਂ ਵੀਰਾ, ਇੱਕ ਮੇਰੀ ਨੂੰਹ ਤੇ ਇੱਕ ਮੇਰਾ ਪੋਤਰਾ ਆ, ਮੇਰਾ ਪੁੱਤ ਆ ਵੱਡਾ।
ਸਹੀ।
ਤੇ ਬੰਦਾ ਮੇਰਾ ਤੇ ਉੱਥੇ ਰਾਤ ਬਿਠਾ ਲਿਆ ਰਮਦਾਸ ਗੁਰਦੁਆਰੇ।
ਗੁਰਦੁਆਰੇ ਬਿਠਾਇਆ।
ਹਾਂਜੀ।
ਕਹਿੰਦੇ ਪੇਟੀਆਂ ਤੁਹਾਡੀਆਂ ਰੁੜ ਗਈਆਂ ਸਾਰਾ ਕੁਛ।
ਪੇਟੀਆਂ ਵੀ ਰੁੜ ਗਈਆਂ, ਬੈੱਡ ਥੱਲਿਓਂ ਦੀ ਰੁੜ ਗਏ, ਕੱਪੜੇ ਸੀਣ ਵਾਲੀ ਵਿਚਾਰੀ ਘਰ ਕੰਮ ਕਰਦੀ ਸੀ, ਕੱਪੜੇ ਕੁਪੜੇ ਸੀਂਦੀ, ਉਹ ਵੀ ਮਸ਼ੀਨ ਨਾਲ ਰੁੜ ਗਈਆਂ। ਹਾਂ, ਬਚਿਆ ਹੀ ਕੱਖ ਨਹੀਂ ਆ ਤੇ ਕੀ ਕਰ ਸਕਦੇ ਹੁਣ ਅਸੀਂ? ਤੇ ਇਹੋ ਹੀ ਆ ਮੇਰੀ ਮਾਂ, ਤੁਸੀਂ ਮਦਦ ਕਰੋ ਤੇ ਮੇਰੀ ਹੋ ਸਕਦੀ ਹੈ। ਫਿਰ ਮੈਂ ਪੈਰਾਂ ਸਿਰ ਖਲੋਇਆ, ਚੱਕੀ ਹੀ ਚੱਕੀ ਚਲਾ ਦਿੰਦਾ ਸੀ, ਮੈਂ ਪੀਪੇ ਭਰ ਭਰ ਆਟਾ ਪੀਂਦੀ ਹਾਂ ਨਾਲ ਤੇ ਚਲੋ ਗੁਜ਼ਰ ਗੁਜ਼ਾਰਾ ਘਰ ਦਾ ਲੰਘਦਾ ਜਾਂ। 7000 ਨਾਲ ਵੀਰਾ ਕੀ ਬਣਦਾ? 7000 ਨਾਲ ਬੱਚਾ ਵੀ ਪੜ੍ਹਾਉਣਾ, ਘਰ ਦਾ ਸੌਦਾ ਵੀ ਖਰਚਾ ਸਾਰਾ ਕਰਨਾ, ਬੜਾ ਮੁਸ਼ਕਲ ਵਾਲੀ ਗੱਲ ਆ।
ਤੁਸੀਂ ਹੌਸਲਾ ਕਰੋ। ਇਹ ਅਸੀਂ ਤਾਂ ਹੀ ਆਏ ਹਾਂ ਤੁਹਾਡੀਆਂ ਗੱਲਾਂ ਸੁਣਨ। ਅਸੀਂ ਇਹ ਮਾਈਕ ਦਾ ਮਤਲਬ ਹੀ ਇਹ ਆ ਵੀ ਤੁਹਾਡੀ ਜਿਹੜੇ ਉੱਥੇ ਬੈਠੇ ਆ ਉੱਪਰ, ਉਹ ਸੁਣਨ ਤੁਹਾਨੂੰ। ਬੜੇ ਭਰਾ ਤੁਹਾਡੇ ਲਈ ਆ, ਅਸੀਂ ਤੁਹਾਨੂੰ ਸਾਡੇ ਤੁਹਾਡੇ ਕਰਕੇ ਇੱਥੇ।
ਵੀਰਾ ਕੀ ਕਰਨਾ ਹੁਣ? ਮੈਂ ਕੀ ਕਾਹੇ ਜੋਗੀ ਨਹੀਂ ਰਹੀ, ਮਾਂ ਹੀ ਲੱਕੋਂ ਉੱਠ ਕੇ ਤੇ ਪੀਪੇ ਪਾਪੇ ਭਰਦੇ ਆ, ਚੁੱਕਦੀ ਹਾਂ ਨਾਲ ਨਾਲ ਦਾ ਮੇਰਾ ਚੱਕੀ ਚਲਾ ਦਿੰਦਾ ਸੀ, ਵਾਕਰ ਨਾਲ ਤੁਰਦੇ, ਵਾਕਰ ਦੇ ਨਾਲ ਜਾ ਕੇ ਚੱਕੀ ਚਲਾ ਦਿੰਦਾ ਸੀ।
ਉਹਨਾਂ ਦੀ ਲੱਤਾਂ ਖਰਾਬ ਆ।
ਇਹ ਪਾਸਾ ਮਾਰਿਆ, ਪਾਸਾ ਮਾਰਿਆ।
ਹੈਂ, ਪਾਸਾ ਮਰਿਆ।
ਤਿੰਨ ਅਟੈਕ ਹੋ ਗਏ।
ਤੁਰਨ 'ਚ ਦਿੱਕਤ ਹੁੰਦੀ।
ਉਹ ਵਾਕਰ ਜਿਹਨੇ ਤੁਰਦੇ ਇਹਦੇ ਨਾਲ, ਉਹਦੇ ਨਾਲ ਤੁਰਦੇ।
ਵਾਕਰ ਨਾਲ ਚੱਲਦੇ। ਉਹ ਵੀ ਇੱਥੋਂ ਘਰੋਂ ਬਾਹਰ ਦੇ ਅੰਦਰ ਵਾਸਤੇ ਨਿਕਲ ਜਾਂਦੇ।
ਇੰਨਾ ਕਿ ਜਾਂਦੇ ਜਿੰਨਾ ਬਾਥਰੂਮ ਚੱਲ ਗਏ ਤੇ ਤਦੇ ਤੇ ਕਰਕੇ ਇੱਥੇ ਨਹੀਂ ਲਿਆਂਦਾ ਵੀ ਕਿਤੇ ਘਰ ਪਾਣੀ ਹੈ ਨਹੀਂ, ਬੱਤੀ ਹੈ ਨਹੀਂ, ਕਿੱਥੇ ਬਹੇਗਾ ਘਰ।
ਚਲੋ ਸ਼ੁਕਰ ਕਰੋ ਤੁਸੀਂ ਠੀਕ ਆ, ਤੰਦਰੁਸਤ ਆ, ਕੋਈ ਗੱਲ ਨਹੀਂ, ਇਹ ਮੁਸ਼ਕਲ ਕੱਟੀ ਜਾਣੀ ਆ।
ਹਾਂਜੀ ਵੀਰੇ, ਅਸਾਂ 10,000 ਦੀ ਤੇ ਦਵਾਈ ਮਹੀਨੇ ਦੀ ਲਿਆਉਂਦੇ ਹਾਂ, ਵੰਡ ਕੇ ਕਰ ਲਈਦਾ ਸੀ, ਕਦੀ ਪੁੱਤ ਲਿਆ ਦਿੰਦਾ ਸੀ, ਕਦੀ ਆਪ ਕਰ ਲਈਦਾ ਸੀ। ਹੁਣ ਦਵਾਈ ਤੋਂ ਵੀ ਬੈਠੇ ਆ, ਕੀ ਕਰੀਏ ਫਿਰ।
ਅਰਦਾਸ ਕਰਿਓ ਜੀ ਇਹਨਾਂ ਦੇ ਲਈ, ਔਰ ਜੇ ਤੁਹਾਡੇ ਤੱਕ ਇਹ ਵੀਡੀਓ ਪਹੁੰਚਦੀ ਪਈ ਆ ਤੇ ਮਦਦ ਜ਼ਰੂਰ ਕਰਿਓ। ਉਹਨਾਂ ਨੇ ਨਾਮ ਵੀ ਦੱਸਤਾ ਆ ਔਰ ਪਿੰਡ ਵੀ ਦੱਸਿਆ ਆ, ਅਸੀਂ ਥੱਲੇ ਵੀ ਪਾ ਦਾਂਗੇ ਕਿ ਕਿਹੜਾ ਪਿੰਡ ਹੈ।
ਗੋਨੇ ਵਾਲਾ, ਮਾਛੀ ਵਾਲਾ ਇਹ।
ਗੋਨੇ
ਮਾਛੀ ਵਾਲਾ, ਹਾਂਜੀ,
ਮਾਛੀ ਵਾਲਾ ਆ ਪਿੰਡ, ਮਾਛੀ ਵਾਲਾ,
ਮੱਛੀਵਾੜਾ ਨਹੀਂ, ਮੱਛੀ ਵਾਲਾ।
ਮਾਛੀ ਵਾਲਾ ਵੀਰ ਜੀ।
ਰਮਦਾਸ ਦੇ ਲੱਗੇ
ਮਾਛੀ ਵਾਲਾ ਰਮਦਾਸ ਦੇ ਕੋਲ ਆ। ਔਰ ਇਹ ਘਰ ਚੱਕੀ ਵਾਲਾ ਘਰ,
ਮੇਰੇ ਪੋਤਰੇ ਦੀਆਂ ਕਿਤਾਬਾਂ ਵੀ ਰੁੜ ਗਈਆਂ।
ਸਾਹਮਣੇ ਅਜੇ ਵੀ ਪਾਣੀ ਉਹਦੇ ਵਿੱਚ ਅੰਦਰ ਨਾਲ ਮੁੜ ਕੇ ਆਏ ਨੇ।
ਉਹ ਕਮਰਾ ਦਿਖਾਓ ਤਾਂ ਸਾਨੂੰ ਜਿਹੜਾ ਪੇਟੀਆਂ ਵਾਲਾ ਕਮਰਾ ਤੁਹਾਡਾ।
ਉਹ ਵੀਰਾ ਪਿਛਲਾ ਹੀ।
ਆ ਜੀ।
ਇਹ ਨਿਰੇ ਨਿਰੇ ਜਜ਼ਬਾਤ ਵਾ ਤੁਸੀਂ, ਕਿਉਂਕਿ ਸਭ ਤੋਂ ਜ਼ਿਆਦਾ ਇਹਨਾਂ ਏਰੀਆ ਦਾ ਨੁਕਸਾਨ ਹੋਇਆ। ਸਾਰੇ ਭੈਣ ਦੇਖੋ ਆ ਪੂਰਾ ਪੂਰਾ ਦਾ ਪੂਰਾ ਕਮਰਾ, ਤੁਸੀਂ
ਇਹ ਘੱਟ ਤੋਂ ਘੱਟ ਦੇ ਜਿਹੜਾ ਅੰਦਰ ਪਾਣੀ ਨਹੀਂ ਜੀ, ਇਹ 6-6 ਫੁੱਟ ਡੂੰਘਾ ਇੱਥੋਂ ਘੱਟ ਤੋਂ ਘੱਟ।
ਪੂਰਾ ਕਮਰਾ ਇਹ 6-6 ਫੁੱਟ ਥੱਲੇ ਵੀ।
ਹਾਂਜੀ, ਥੱਲੇ 6-6 ਫੁੱਟ ਦੀ ਡਾਂਗ ਤੁਹਾਨੂੰ ਲੈ ਕੇ ਥੱਲੇ ਲੱਗਦੀ ਨਹੀਂ ਹੈ।
ਇੱਥੇ ਪੇਟੀ ਲੱਗੀ ਥੱਲੇ।
ਇਹਦੇ ਥੱਲੇ ਦੀ ਪੇਟੀ ਥੱਲੇ ਲੱਗੀ ਪਰ ਦਿਖ ਨਹੀਂ ਡਈ ਇਹ। ਔਰ ਅੰਦਰ ਕੋਈ ਵੜਦਾ ਨਹੀਂ ਵੀ ਜੇ ਉੱਤੇ ਡਿੱਗ ਗਿਆ ਤਾਂ ਫਿਰ ਕੀ ਕਰਾਂਗੇ।
ਜਿਹੜਾ ਇਸ ਕਮਰੇ 'ਚ ਸਮਾਨ ਸਾਰਾ ਰੁੜ ਗਿਆ।
ਇਹ ਭਾਜੀ ਆਪਣਾ ਮੈਂ ਤੇ ਆ ਵੀਰ ਸੀ, ਅਸੀਂ ਬਾਹਰ ਖਲੋਤੇ ਦੋਵੇਂ ਜਾਣੇ, ਕੋਈ ਨਹੀਂ ਸਾਡੇ ਲਾਗੇ।
ਸਾਰਾ ਹੀ ਵੀਰੇ ਇੱਥੋਂ ਤੱਕ ਭਰਿਆ ਸੀ ਇੱਥੇ ਤੱਕ।
ਜਦੋਂ ਇਹ ਡਿੱਗਾ ਤੇ ਮੈਂ ਕਿਹਾ ਇਹਨੂੰ ਫੋਨ ਫੜਾਇਆ, ਮੈਂ ਭੱਜ ਕੇ ਮੈਂ ਫੋਨ ਫੜ, ਪਾਣੀ ਬਹੁਤ ਤੇਜ਼ ਸੀ ਤੇ ਵਿੱਚੋਂ ਪੇਟੀਆਂ ਨਿਕਲ ਕੇ ਦੋ ਗਈਆਂ। ਦੋਵੇਂ ਮੈਂ ਤੇ ਇਹਨੇ ਵੀਰ ਨੇ ਕੋਸ਼ਿਸ਼ ਕਰਕੇ ਦੋਵਾਂ ਨੇ ਬੰਨੇ ਲਾਈਆਂ, ਬੜੀਆਂ ਭਾਰੀਆਂ ਸੀ, ਬਹੁਤ ਔਖਾ ਕਰ
ਸਾਰਾ ਸਮਾਨ, ਸਾਰੀ ਉਮਰ ਦਾ ਸਮਾਨ ਪੇਟੀਆਂ 'ਚ ਆ।
ਸਾਰਾ ਭਿੱਜ ਗਿਆ ਸੀ ਪਾਣੀ ਨਾਲ, ਸਭ
ਸਾਰਾ ਰੁੜ ਗਿਆ, ਰੁੜ ਗਿਆ।
ਸਭ ਕੁਛ ਹੀ ਰੁੜ ਗਿਆ, ਦੋ ਹੀ ਪੇਟੀਆਂ ਫੜੀਆਂ ਆਪਾਂ, ਸਭ ਕੁਛ ਰੁੜਿਆ।
ਰਜਾਈਆਂ ਤਲਾਈਆਂ ਸਭ ਭਿੱਜ ਗਏ।
ਇਹਨਾਂ ਪੁੱਤਾਂ ਨੇ ਸਾਡਾ ਬੜਾ ਆਸਰਾ ਕੀਤਾ ਜਿਨ੍ਹਾਂ ਸਾਨੂੰ ਕਢਾਤਾ ਵੀ ਤੁਸੀਂ ਨਿਕਲ ਜਾਓ
ਦੋ ਪੇਟੀਆਂ।
ਅਸੀਂ ਦੋਵਾਂ ਨੇ ਬੜਾ ਜੁੱਧ ਲਾ ਕੇ ਇਕੱਠੀਆਂ ਕੀਤੀਆਂ, ਫਿਰ ਪਿੰਡ ਵਾਲੇ ਭੱਜੇ ਆਏ ਤੇ ਫਿਰ ਅਸੀਂ ਸਮਾਨ ਬਾਕੀ ਫੜਿਆ।
ਬਾਹਰ, ਸਮਾਨ ਵਾਲਾ ਵੇਖੀਏ।
ਸਮਾਨ ਕੋਈ ਵੀ ਨਹੀਂ ਇਹਦੇ ਕਮਰੇ 'ਚੋਂ ਬਚਿਆ, ਸਾਰਾ ਹੀ ਚਲੇ ਗਿਆ।
ਸਾਰਾ ਖਰਾਬ ਹੋ ਗਿਆ ਪਾਣੀ ਨਾਲ ਭੱਜ ਗਿਆ, ਸਾਰੀਆਂ ਪੇਟੀਆਂ ਭਰੀਆਂ ਪਈਆਂ।
ਸਿਰਫ ਦੋ ਪੇਟੀਆਂ ਫੜੀਆਂ ਨੇ।
ਜਿਹੜੇ ਗਲ ਵਾਲੇ ਸਿਆਲ ਵਾਲੇ ਕੱਪੜੇ ਉਹ ਵੀ ਰੁੜ ਗਏ, ਟਰੰਕ ਭਰੇ ਉਹ ਵੀ ਪੋਤਰੇ ਮੇਰੇ ਨੇ 10-10 ਰੁਪਈਏ ਜੋੜ ਕੇ ਕਿ ਮੈਂ ਅਲਮਾਰੀ ਲਿਆਵਾਂਗਾ, ਉਹ ਵੀ ਰੁੜ ਗਈ।
ਹਾਂ,
ਤਾਂ ਰੱਖ ਆਇਆ ਪੇਟੀ ਤੇ ਉਹ ਵੀ ਰੁੜ ਗਈ ਵਿਚਾਰੀ।
ਸਾਰੇ ਪੈਸੇ ਰੁੜ ਗਏ ਆ।
ਹਾਂਜੀ, ਕੱਚੀ ਮਿੱਟੀ ਦੀ ਜਿਹੜੀ ਬੁਗਣੀ ਹੁੰਦੀ ਗੋਲਕ ਜੀ, ਉਹ ਵੀ ਰੁੜ ਗਈ। ਬੱਚਿਆਂ ਨਾਲੋਂ ਕੀ ਚੰਗਾ ਹੁੰਦਾ ਵੀ।
ਤੁਸੀਂ ਕੋਈ ਨਾ ਹੌਸਲਾ ਰੱਖੋ, ਇਹ ਸਭ ਕੁਝ ਆ ਜਾਣਾ ਤੁਹਾਡੇ ਕੋਲੇ ਵਾਪਸ ਆ ਜਾਣਾ ਆ। ਵੀ ਰੋਣ ਨਾਲ ਨਹੀਂ ਅਸੀਂ, ਮੈਨੂੰ ਲੱਗਦਾ ਮੇਰੇ ਵਰਗੇ ਬੜੇ ਲੋਕੀ ਆਏ ਹੋਣੇ ਤੁਹਾਡਾ ਸੁਣਨ,
ਅੱਜ ਹੀ ਆਈ ਅਸੀਂ ਤੇ ਅੱਜ ਹੀ ਆਏ ਵੀਰਾ, ਉਹ ਵੀ ਪਿੰਡ ਵਾਲੇ ਗੁੱਸੇ ਹੁੰਦੇ ਵੀ ਆਪਣੇ ਘਰ ਬਹੂ ਆਣ ਕੇ।
ਹਨਾ? ਅੱਜ ਹੀ ਆਏ ਹੋ?
ਅੱਜ ਹੀ ਆਏ ਅਜੇ।
ਪਿੰਡ ਚਲ ਗਏ ਨਾ, ਮੁੰਡੇ ਦੇ ਸਹੁਰੇ ਚਲ
ਅੱਛਾ ਅੱਛਾ ਅੱਛਾ, ਸਹੁਰੇ
ਹਾਂ,
ਗਏ ਸਾਰੇ।
ਚਲੇ ਗਏ।
ਅੱਜ ਹੀ ਇਹਨਾਂ ਨੂੰ ਸੱਦਿਆ।
ਸਹੁਰੇ ਚਲ ਗਏ। ਹਾਂਜੀ, ਇਹ ਸੱਦਿਆ ਹੀ ਕਹਿੰਦੇ ਵੀ ਘਰ ਆ ਜੇ।
ਸਾਰਾ ਸਮਾਨ ਉੱਥੇ ਲੈ ਕੇ ਟਰਾਲੀ ਲੱਦ ਕੇ।
ਹਾਂ ਹਾਂ।
ਕੋਈ ਗੱਲ ਨਹੀਂ, ਇਹ ਤੁਹਾਡੀ ਅਸੀਂ ਆਵਾਜ਼ ਚੱਕਣ ਹੀ ਆਏ ਆ। ਮੈਨੂੰ ਲੱਗਦਾ ਇਹ ਜਦੋਂ ਚੱਲ ਗਈ 2-3 ਦਿਨਾਂ 'ਚ ਤੁਹਾਨੂੰ ਦੇਖਿਓ ਕੋਈ ਨਾ ਕੋਈ ਸੱਜਣ ਮਿੱਤਰ ਆ ਜਾਣੇ ਆ ਪੰਜਾਬ 'ਚੋਂ।
ਹਾਂਜੀ ਵੀਰਾ, ਤੁਹਾਡੀ ਮਿਹਰਬਾਨੀ, ਕਿਤੇ ਮੇਰਾ ਵੀ ਘਰ ਫੇਰ ਬਣ ਜਾਊਗਾ ਕਿਤੇ ਗਰੀਬਣੀ ਦਾ।
ਬਸ। ਅੱਛਾ, ਵੈਸੇ ਸਾਨੂੰ ਵੀ ਸਮਝ ਨਹੀਂ ਆਉਂਦਾ ਵੀ ਅਸੀਂ ਕੀ ਬੋਲੀਏ, ਕੀ ਕਹੀਏ ਇਹਨਾਂ ਨੂੰ, ਪਰ ਇਹ ਇੱਥੇ ਆਉਣ ਦਾ ਮਕਸਦ ਇਹ ਆ ਵੀ ਸਾਡਾ ਦਿਖਾਉਣ ਦਾ ਮਕਸਦ ਵੀ ਇਹ ਆ, ਕਿਉਂਕਿ ਰੋਣਾ ਐਵੇਂ ਨਹੀਂ ਹੈਗਾ। ਤੁਸੀਂ ਵੀ ਘਰਾਂ ਵਾਲੇ, ਅਸੀਂ ਵੀ ਘਰਾਂ ਵਾਲੇ, ਅਸੀਂ ਸਾਰਿਆਂ ਨੇ ਛੋਟੀਆਂ ਤੋਂ ਵੱਡੀਆਂ ਚੀਜ਼ਾਂ ਆਪ ਬਣਾਉਂਦੇ ਆ, ਚਾਹੇ ਉਹ ਸਰਮਾਏਦਾਰ ਹੋਵੇ, ਚਾਹੇ ਉਹ ਕਿੱਦਾਂ ਦਾ ਵੀ ਹੋਵੇ। ਪਰ ਜਿਨ੍ਹਾਂ ਦਾ ਸਾਰਾ ਕੁਝ ਹੀ ਲੁੱਟਿਆ ਜਾਣਾ, ਉਹਨਾਂ ਦਾ ਤੁਸੀਂ ਹੱਲ ਲੱਖ ਲਓ ਵੀ ਕੀ ਹੋਏਗਾ। ਮੈਂ ਜਤਿੰਦਰ ਸਿੰਘ ਖਹਿਰਾ, ਕੈਮਰਾਮੈਨ ਸਾਹਿਬ ਦੇ ਨਾਲ, ਇਹ ਜਿਹੜਾ ਹੜ੍ਹ ਨਾਲ ਪੀੜਤ ਨੇ ਇਲਾਕੇ, ਉਹਨਾਂ ਤੋਂ ਕਵਰ ਕਰ ਰਿਹਾ। ਤੁਸੀਂ ਹੌਸਲਾ ਕਰੋ, ਇਹ ਅਸੀਂ ਤਾਂ ਹੀ ਆਏ ਹਾਂ ਤੁਹਾਡੀਆਂ ਗੱਲਾਂ ਸੁਣਨ। ਅਸੀਂ ਇਹ ਮਾਈਕ ਦਾ ਮਤਲਬ ਹੀ ਇਹ ਆ ਵੀ ਤੁਹਾਡੀ ਜਿਹੜੇ ਉੱਥੇ ਬੈਠੇ ਆ ਉੱਪਰ, ਉਹ ਸੁਣਨ ਤੁਹਾਨੂੰ।
ਅਸੀਂ ਇਸ ਸਮੇਂ ਜਿਹੜਾ ajnala, Dera Baba Nanak, ਮਾਛੀਆਂ ਹੈ ਪਿੰਡ ਲੱਗਦਾ,
ਨਹੀਂ, ਮਾਛੀ ਵਾਲਾ ਕੋਨੇ।
ਰਮਦਾਸ ਲਾਗੇ ਮੱਛੀ ਵਾਲਾ।
ਮਾਛੀਵਾੜਾ, ਰਮਦਾਸ ਦਾ ਮਾਛੀਵਾੜਾ ਆ। ਐਡਾ ਨੁਕਸਾਨ ਹੈ, ਸ਼ਾਇਦ ਅਸੀਂ ਦੇਖ ਕੇ ਸਾਡੇ ਤਰਾਹ ਨਿਕਲ ਜਾਣ। ਇਹਨਾਂ ਦਾ ਪਿਛਲੇ ਇੱਕ ਕਮਰਾ ਜਿਹ 'ਚ ਸਾਰਾ ਸਮਾਨ ਸਿੱਟੀ ਗਏ, ਪਰ ਉਹ ਕਮਰੇ ਦੀ ਕੰਧ ਹੀ ਪਾੜ ਗਈ ਤੇ ਪੇਟੀਆਂ ਤੱਕ ਰੁੜ ਗਈਆਂ। ਸਤਿ ਸ਼੍ਰੀ ਅਕਾਲ, ਕੀ ਨਾਮ ਹੈ ਤੁਹਾਡਾ?
ਦਵਿੰਦਰ ਕੌਰ ਜੀ।
ਇਹ ਪਿੰਡ ਮਾਛੀਵਾੜਾ ਹੈ।
ਹਾਂਜੀ, ਮਾਛੀ ਵਾਲਾ ਜੀ।
ਇਹ ਇੱਕਦਮ ਪਾਣੀ ਆਇਆ, ਤੁਹਾਨੂੰ ਪਤਾ ਵੀ ਨਹੀਂ ਲੱਗਾ?
ਨਾ, ਅਸੀਂ ਤੇ ਕਿਹਾ ਸੀ ਪਾਣੀ ਇੰਨਾ ਨਹੀਂ ਹੋ ਸਕਦਾ, ਅਸੀਂ ਤੇ ਘਰੋਂ ਤੇ ਨਿਕਲੇ ਨਹੀਂ ਤੇ ਅਸੀਂ ਆਖਿਆ ਪਾਣੀ ਨਹੀਂ ਆਉਣਾ, ਪਾਣੀ ਨਹੀਂ। ਪਾਣੀ ਇੱਕਦਮ ਹੀ ਜਦੋਂ ਪਿੱਛੋਂ ਦੀ ਸਾਨੂੰ ਅੰਦਰਾਂ ਦਾ ਪਾਣੀ ਪੈ ਕੇ ਅੰਦਰੋਂ ਪਾਣੀ ਸਾਡੇ ਗੋਡੇ ਗੋਡੇ ਹੋ ਗਿਆ ਤੇ ਫਿਰ ਅਸੀਂ ਕੋਠੇ ਤੇ ਚੜ੍ਹ ਗਏ। ਕੋਠੇ ਤੇ ਚੜ੍ਹ ਕੇ ਫਿਰ ਪਾਣੀ ਬਹੁਤ ਜ਼ਿਆਦਾ ਹੀ ਹੋ ਗਿਆ। ਫਿਰ ਪਿੰਡ ਵਾਲਿਆਂ ਮੁੰਡਿਆਂ ਨੇ ਕਿਹਾ ਕਿ ਆ ਜਾਓ, ਆ ਜਾਓ, ਤੁਸੀਂ ਨਹੀਂ ਅੰਦਰ ਅੰਦਰ ਨਾ ਰਹੋ, ਕੋਠੇ ਤੇ ਥੱਲੇ ਤਾਰੋ, ਮੁੜ ਕੇ ਨਿਕਲਿਆ ਨਾ ਜਾਵੇ। ਫਿਰ ਉਹ ਕਿਸ਼ਤੀ ਆਈ ਤੇ ਫਿਰ ਸਾਨੂੰ ਵੀਰਾ ਕੱਢ ਕੇ ਖੜਿਆ।
ਕਿੰਨੇ ਜੀ ਸੀਗੇ ਉਦੋਂ?
ਪੰਜ ਜੀ ਹਾਂ ਵੀਰਾ, ਇੱਕ ਮੇਰੀ ਨੂੰਹ ਤੇ ਇੱਕ ਮੇਰਾ ਪੋਤਰਾ ਆ, ਮੇਰਾ ਪੁੱਤ ਆ ਵੱਡਾ।
ਸਹੀ।
ਤੇ ਬੰਦਾ ਮੇਰਾ ਤੇ ਉੱਥੇ ਰਾਤ ਬਿਠਾ ਲਿਆ ਰਮਦਾਸ ਗੁਰਦੁਆਰੇ।
ਗੁਰਦੁਆਰੇ ਬਿਠਾਇਆ।
ਹਾਂਜੀ।
ਕਹਿੰਦੇ ਕਹਿੰਦੇ ਪੇਟੀਆਂ ਤੁਹਾਡੀਆਂ ਰੁੜ ਗਈਆਂ ਸਾਰਾ ਕੁਛ।
ਪੇਟੀਆਂ ਵੀ ਰੁੜ ਗਈਆਂ, ਬੈੱਡ ਥੱਲਿਓਂ ਦੀ ਰੁੜ ਗਏ, ਕੱਪੜੇ ਸੀਣ ਵਾਲੀ ਵਿਚਾਰੀ ਘਰ ਕੰਮ ਕਰਦੀ ਸੀ, ਕੱਪੜੇ ਕੁੱਪੜੇ ਸੀਂਦੀ, ਉਹ ਵੀ ਮਸ਼ੀਨ ਨਾਲ ਰੁੜ ਗਈਆਂ। ਹਾਂ, ਬਚਿਆ ਹੀ ਕੱਖ ਨਹੀਂ ਆ ਤੇ ਕੀ ਕਰ ਸਕਦੇ ਹੁਣ ਅਸੀਂ? ਤੁਸੀਂ ਇਹੋ ਹੀ ਆ ਮੇਰੀ ਮਾਂ, ਤੁਸੀਂ ਮਦਦ ਕਰੋ ਤੇ ਮੇਰੀ ਹੋ ਸਕਦੀ ਹੈ। ਫਿਰ ਮੈਂ ਪੈਰਾਂ ਸਿਰ ਖਲੋਇਆ, ਚੱਕੀ ਹੀ ਚੱਕੀ ਚਲਾ ਦਿੰਦਾ ਸੀ, ਮੈਂ ਪੀਪੇ ਭਰ ਭਰ ਆਟਾ ਪੀਂਦੀ ਹਾਂ ਨਾਲ ਤੇ ਚਲੋ ਗੁਜ਼ਰ ਗੁਜ਼ਾਰਾ ਘਰ ਦਾ ਲੰਘਦਾ ਜਾਂ। 7000 ਨਾਲ ਵੀਰਾ ਕੀ ਬਣਦਾ?
ਹੂੰ।
7000 ਨਾਲ ਬੱਚਾ ਵੀ ਪੜ੍ਹਾਉਣਾ, ਘਰ ਦਾ ਸੌਦਾ ਵੀ ਖਰਚਾ ਸਾਰਾ ਕਰਨਾ, ਬੜਾ ਮੁਸ਼ਕਲ ਵਾਲੀ ਗੱਲ ਆ।
ਮਾਤਾ ਜੀ ਹੌਸਲਾ ਕਰੋ, ਇਹ ਅਸੀਂ ਤਾਂ ਹੀ ਆਏ ਹਾਂ ਤੁਹਾਡੀਆਂ ਗੱਲਾਂ ਸੁਣਨ। ਅਸੀਂ ਇਹ ਮਾਈਕ ਦਾ ਮਤਲਬ ਹੀ ਇਹ ਆ ਵੀ ਤੁਹਾਡੀ ਜਿਹੜੇ ਜਿਹੜੇ ਉੱਥੇ ਬੈਠੇ ਆ ਉੱਪਰ, ਉਹ ਸੁਣਨ ਤੁਹਾਨੂੰ। ਬੜੇ ਭਰਾ ਤੁਹਾਡੇ ਲਈ ਆ, ਅਸੀਂ ਤੁਹਾਨੂੰ ਸਾਡੇ ਤੁਹਾਡੇ ਕਰਕੇ ਇੱਥੇ।
ਵੀਰਾ ਕੀ ਕਰਨਾ ਹੁਣ? ਮੈਂ ਕੀ ਕਾਹੇ ਜੋਗੀ ਨਹੀਂ ਰਹੀ, ਮਾਂ ਹੀ ਲੱਕੋਂ ਉੱਠ ਕੇ ਤੇ ਪੀਪੇ ਪਾਪੇ ਭਰਦੇ ਆ, ਚੁੱਕਦੀ ਹਾਂ ਨਾਲ ਨਾਲ ਦਾ ਮੇਰਾ ਚੱਕੀ ਚਲਾ ਦਿੰਦਾ ਸੀ, ਵਾਕਰ ਨਾਲ ਤੁਰਦੇ, ਵਾਕਰ ਦੇ ਨਾਲ ਜਾ ਕੇ ਚੱਕੀ ਚਲਾ ਦਿੰਦਾ ਸੀ।
ਉਹਨਾਂ ਦੀ ਲੱਤਾਂ ਖਰਾਬ ਆ?
ਹਾਂਜੀ, ਪਾਸਾ ਮਾਰਿਆ, ਪਾਸਾ ਮਾਰਿਆ।
ਹੈਂ, ਪਾਸਾ ਮਰਿਆ।
ਤਿੰਨ ਅਟੈਕ ਹੋ ਗਏ।
ਤੁਰਨ 'ਚ ਦਿੱਕਤ ਹੁੰਦੀ।
ਉਹ ਵਾਕਰ ਜਿਹਨੇ ਤੁਰਦੇ
ਵਾਕਰ ਨਾਲ ਚੱਲਦੇ ਉਹ ਵੀ ਇੱਥੋਂ ਘਰੋਂ ਬਾਹਰ ਦੇ ਅੰਦਰ ਵਾਸਤੇ ਨਿਕਲ ਜਾਂਦੇ।
ਇੰਨਾ ਕਿ ਜਾਂਦੇ ਜਿੰਨਾ ਬਾਥਰੂਮ ਚੱਲ ਗਏ ਤੇ ਤਦੇ ਤੇ ਕਰਕੇ ਇੱਥੇ ਨਹੀਂ ਲਿਆਂਦਾ ਵੀ ਕਿਤੇ ਘਰ ਪਾਣੀ ਹੈ ਨਹੀਂ, ਬੱਤੀ ਹੈ ਨਹੀਂ, ਕਿੱਥੇ ਬਹੇਗਾ ਘਰ।
ਚਲੋ ਸ਼ੁਕਰ ਕਰੋ ਤੁਸੀਂ ਠੀਕ ਆ, ਤੰਦਰੁਸਤ ਆ, ਕੋਈ ਗੱਲ ਨਹੀਂ, ਇਹ ਮੁਸ਼ਕਲ ਕੱਟੀ ਜਾਣੀ ਆ।
ਹਾਂਜੀ ਵੀਰੇ, ਅਸਾਂ 10,000 ਦੀ ਤੇ ਦਵਾਈ ਮਹੀਨੇ ਦੀ ਲਿਆਉਂਦੇ ਹਾਂ, ਵੰਡ ਕੇ ਕਰ ਲਈਦਾ ਸੀ, ਕਦੀ ਪੁੱਤ ਲਿਆ ਦਿੰਦਾ ਸੀ, ਕਦੀ ਆਪ ਕਰ ਲਈਦਾ ਸੀ। ਹੁਣ ਦਵਾਈ ਤੋਂ ਵੀ ਬੈਠੇ ਆ, ਕੀ ਕਰੀਏ ਫਿਰ?
ਅਰਦਾਸ ਕਰਿਓ ਜੀ ਇਹਨਾਂ ਦੇ ਲਈ, ਔਰ ਜੇ ਤੁਹਾਡੇ ਤੱਕ ਇਹ ਵੀਡੀਓ ਪਹੁੰਚਦੀ ਪਈ ਆ ਤੇ ਮਦਦ ਜ਼ਰੂਰ ਕਰਿਓ। ਉਹਨਾਂ ਨੇ ਨਾਮ ਵੀ ਦੱਸਤਾ ਆ ਔਰ ਪਿੰਡ ਵੀ ਦੱਸਿਆ ਆ, ਅਸੀਂ ਲਿਸਟ ਥੱਲੇ ਵੀ ਪਾ ਦਾਂਗੇ ਕਿ ਕਿਹੜਾ ਪਿੰਡ ਹੈ।
ਗੋਨੇ ਵਾਲਾ, ਮਾਛੀ ਵਾਲਾ ਇਹ।
ਗੋਨੇ
ਮਾਛੀ ਵਾਲਾ, ਹਾਂਜੀ,
ਮਾਛੀ ਵਾਲਾ ਆ ਪਿੰਡ, ਮਾਛੀ ਵਾਲਾ,
ਮੱਛੀ ਵਾੜਾ ਨਹੀਂ, ਮੱਛੀ ਵਾਲਾ।
ਮਾਛੀ ਵਾਲਾ ਵੀਰ ਜੀ।
ਰਮਦਾਸ ਦੇ ਲੱਗੇ।
ਮਾਛੀ ਵਾਲਾ ਰਮਦਾਸ ਦੇ ਕੋਲ ਆ। ਔਰ ਇਹ ਘਰ ਚੱਕੀ ਵਾਲਾ ਘਰ,
ਮੇਰੇ ਪੋਤਰੇ ਦੀਆਂ ਕਿਤਾਬਾਂ ਵੀ ਰੁੜ ਗਈਆਂ।
ਸਾਹਮਣੇ ਅਜੇ ਵੀ ਪਾਣੀ ਉਹਦੇ ਵਿੱਚ ਅੰਦਰ। ਚੱਕੀ ਉਧਰ ਵੇਖ। ਨਾਲ ਮੁੜ ਕੇ ਆਏ।
ਉਹ ਕਮਰਾ ਦਿਖਾਓ ਤਾਂ ਸਾਨੂੰ ਜਿਹੜਾ ਪੇਟੀਆਂ ਵਾਲਾ ਕਮਰਾ ਤੁਹਾਡਾ।
ਉਹ ਵੀਰਾ ਪਿਛਲਾ ਹੀ
ਆ ਜੀ।
ਇਹ ਨਿਰੇ ਨਿਰੇ ਜਜ਼ਬਾਤ ਵਾ ਤੁਸੀਂ, ਕਿਉਂਕਿ ਸਭ ਤੋਂ ਜ਼ਿਆਦਾ ਇਹਨਾਂ ਏਰੀਆ ਦਾ ਨੁਕਸਾਨ ਹੋਇਆ। ਸਾਰੇ ਭੈਣ ਦੇਖੋ ਆ ਪੂਰਾ ਪੂਰਾ ਦਾ ਪੂਰਾ ਕਮਰਾ, ਤੁਸੀਂ
ਇਹ ਘੱਟ ਤੋਂ ਘੱਟ ਦੇ ਜਿਹੜਾ ਅੰਦਰ ਪਾਣੀ ਨਹੀਂ ਜੀ, ਇਹ 6-6 ਫੁੱਟ ਡੂੰਘਾ ਇੱਥੋਂ ਘੱਟ ਤੋਂ ਘੱਟ।
ਪੂਰਾ ਕਮਰਾ ਇਹ 6-6 ਫੁੱਟ ਥੱਲੇ ਵੀ
ਹਾਂਜੀ, ਥੱਲੇ 6-6 ਫੁੱਟ ਦੀ ਡਾਂਗ ਤੁਹਾਨੂੰ ਲੈ ਕੇ ਥੱਲੇ ਲੱਗਦੀ ਨਹੀਂ ਹੈ।
ਇੱਥੇ ਪੇਟੀ ਲੱਗੀ ਥੱਲੇ।
ਇਹਦੇ ਥੱਲੇ ਦੀ ਪੇਟੀ ਥੱਲੇ ਲੱਗੀ ਪਰ ਦਿਖ ਨਹੀਂ ਡਈ ਇਹ। ਔਰ ਅੰਦਰ ਕੋਈ ਵੜਦਾ ਨਹੀਂ ਵੀ ਜੇ ਉੱਤੇ ਡਿੱਗ ਗਿਆ ਤਾਂ ਫਿਰ ਕੀ ਕਰਾਂਗੇ।
ਜਿਹੜਾ ਇਸ ਕਮਰੇ 'ਚ ਸਮਾਨ ਸਾਰਾ ਰੁੜ ਗਿਆ।
ਇਹ ਭਾਜੀ ਆਪਣਾ ਮੈਂ ਤੇ ਆ ਵੀਰ ਸੀ, ਅਸੀਂ ਬਾਹਰ ਖਲੋਤੇ ਦੋਵੇਂ ਜਾਣੇ, ਕੋਈ ਨਹੀਂ ਸਾਡੇ ਲਾਗੇ।
ਸਾਰਾ ਹੀ ਵੀਰੇ ਇੱਥੋਂ ਤੱਕ ਭਰਿਆ ਸੀ, ਇੱਥੇ ਤੱਕ।
ਜਦੋਂ ਇਹ ਡਿੱਗਾ ਤੇ ਮੈਂ ਕਿਹਾ ਇਹਨੂੰ ਫੋਨ ਫੜਾਇਆ, ਮੈਂ ਭੱਜ ਕੇ ਮੈਂ ਫੋਨ ਫੜ, ਪਾਣੀ ਬਹੁਤ ਤੇਜ਼ ਸੀ ਤੇ ਵਿੱਚੋਂ ਪੇਟੀਆਂ ਨਿਕਲ ਕੇ ਦੋ ਗਈਆਂ। ਦੋਵੇਂ ਮੈਂ ਤੇ ਇਹਨੇ ਵੀਰ ਨੇ ਕੋਸ਼ਿਸ਼ ਕਰਕੇ ਮੈਂ ਦੋਵਾਂ ਨੇ ਬੰਨੇ ਲਾਈਆਂ, ਬੜੀਆਂ ਭਾਰੀਆਂ ਸੀ, ਬਹੁਤ ਔਖਾ ਕਰ
ਸਾਰਾ ਸਮਾਨ, ਸਾਰੀ ਉਮਰ ਦਾ ਸਮਾਨ ਪੇਟੀਆਂ 'ਚ ਆ।
ਸਾਰਾ ਭਿੱਜ ਗਿਆ ਸੀ ਪਾਣੀ ਨਾਲ, ਸਭ
ਰੁੜ ਗਿਆ, ਰੁੜ ਗਿਆ।
ਸਭ ਕੁਛ ਹੀ ਰੁੜ ਗਿਆ, ਦੋ ਹੀ ਪੇਟੀਆਂ ਫੜੀਆਂ ਆਪਾਂ, ਸਭ ਕੁਛ ਰੁੜਿਆ,
ਰਜਾਈਆਂ ਤਲਾਈਆਂ ਸਭ ਭਿੱਜ ਗਏ।
ਇਹਨਾਂ ਪੁੱਤਾਂ ਨੇ ਸਾਡਾ ਬੜਾ ਆਸਰਾ ਕੀਤਾ, ਜਿਨ੍ਹਾਂ ਸਾਨੂੰ ਕਢਾਤਾ ਵੀ ਤੁਸੀਂ ਨਿਕਲ ਜਾਓ
ਦੋ ਪੇਟੀਆਂ।
ਅਸੀਂ ਦੋਵਾਂ ਨੇ ਬੜਾ ਜੁੱਧ ਲਾ ਕੇ ਇਕੱਠੀਆਂ ਕੀਤੀਆਂ, ਫਿਰ ਪਿੰਡ ਵਾਲੇ ਭੱਜੇ ਆਏ ਤੇ ਫਿਰ ਅਸੀਂ ਸਮਾਨ ਬਾਕੀ ਫੜਿਆ।
ਬਾਹਰ, ਸਮਾਨ ਬਾਨਾ ਵੇਖੀਏ।
ਸਮਾਨ ਕੋਈ ਵੀ ਨਹੀਂ ਇਹਦੇ ਕਮਰੇ 'ਚੋਂ ਬਚਿਆ, ਸਾਰਾ ਹੀ ਚਲੇ ਗਿਆ।
ਸਾਰਾ ਖਰਾਬ ਹੋ ਗਿਆ ਪਾਣੀ ਨਾਲ ਭੱਜ ਗਿਆ, ਸਾਰੀਆਂ ਪੇਟੀਆਂ ਭਰੀਆਂ ਪਈਆਂ।
ਸਿਰਫ ਦੋ ਪੇਟੀਆਂ ਫੜੀਆਂ ਨੇ।
ਜਿਹੜੇ ਗਲ ਵਾਲੇ ਸਿਆਲ ਵਾਲੇ ਕੱਪੜੇ ਉਹ ਵੀ ਰੁੜ ਗਏ, ਟਰੰਕ ਭਰੇ ਉਹ ਵੀ ਪੋਤਰੇ ਮੇਰੇ ਨੇ 10-10 ਰੁਪਈਏ ਜੋੜ ਕੇ ਕਿ ਮੈਂ ਅਲਮਾਰੀ ਲਿਆਵਾਂਗਾ, ਉਹ ਵੀ ਰੁੜ ਗਈ।
ਹਾਂ,
ਤਾਂ ਰੱਖ ਆਇਆ ਪੇਟੀ ਤੇ ਉਹ ਵੀ ਰੁੜ ਗਈ ਵਿਚਾਰੇ।
ਸਾਰੇ ਪੈਸੇ ਰੁੜ ਗਏ ਆ।
ਹਾਂਜੀ, ਕੱਚੀ ਮਿੱਟੀ ਦੀ ਜਿਹੜੀ ਬੁਗਣੀ ਹੁੰਦੀ ਗੋਲਕ ਜੀ, ਉਹ ਵੀ ਰੁੜ ਗਈ। ਬੱਚਿਆਂ ਨਾਲੋਂ ਕੀ ਚੰਗਾ ਹੁੰਦਾ ਵੀ।
ਤੁਸੀਂ ਕੋਈ ਨਾ ਹੌਸਲਾ ਰੱਖੋ, ਇਹ ਸਭ ਕੁਝ ਆ ਜਾਣਾ ਤੁਹਾਡੇ ਕੋਲੇ ਵਾਪਸ ਆ ਜਾਣਾ ਆ। ਇਹ ਰੋਣ ਨਾਲ ਨਹੀਂ, ਅਸੀਂ ਮੈਨੂੰ ਲੱਗਦਾ ਮੇਰੇ ਵਰਗੇ ਬੜੇ ਲੋਕੀ ਆਏ ਹੋਣੇ ਤੁਹਾਡਾ ਸੁਣਨ,
ਅੱਜ ਹੀ ਆਈ ਅਸੀਂ ਤੇ ਅੱਜ ਹੀ ਆਏ ਵੀਰਾ, ਉਹ ਵੀ ਪਿੰਡ ਵਾਲੇ ਗੁੱਸੇ ਹੁੰਦੇ ਵੀ ਆਪਣੇ ਘਰ ਬਹੂ ਆਣ ਕੇ।
ਹਨਾ? ਅੱਜ ਹੀ ਆਏ ਹੋ?
ਅੱਜ ਹੀ ਆਏ ਅਜੇ।
ਪਿੰਡ ਚਲ ਗਏ ਨਾ, ਮੁੰਡੇ ਦੇ ਸਹੁਰੇ ਚਲ
ਅੱਛਾ ਅੱਛਾ ਅੱਛਾ, ਸਹੁਰੇ
ਹਾਂ,
ਗਏ ਸਾਰੇ,
ਚਲੇ ਗਏ।
ਸਹੁਰੇ ਚਲ ਗਏ।
ਅੱਜ ਹੀ ਇਹਨਾਂ ਨੂੰ ਸੱਦਿਆ।
ਹਾਂਜੀ, ਇਹ ਸੱਦਿਆ ਹੀ ਕਹਿੰਦੇ ਵੀ ਘਰ ਆ ਜੇ।
ਸਾਰਾ ਸਮਾਨ ਉੱਥੇ ਲੈ ਕੇ ਟਰਾਲੀ ਲੱਦ ਕੇ।
ਹਾਂ ਹਾਂ, ਹਾਂਜੀ
ਕੋਈ ਗੱਲ ਨਹੀਂ, ਇਹ ਤੁਹਾਡੀ ਅਸੀਂ ਆਵਾਜ਼ ਚੱਕਣ ਹੀ ਆਏ ਆ। ਮੈਨੂੰ ਲੱਗਦਾ ਇਹ ਜਦੋਂ ਚੱਲ ਗਈ 2-3 ਦਿਨਾਂ 'ਚ ਤੁਹਾਨੂੰ ਦੇਖਿਓ ਕੋਈ ਨਾ ਕੋਈ ਸੱਜਣ ਮਿੱਤਰ ਆ ਜਾਣੇ ਆ ਪੰਜਾਬ 'ਚੋਂ।
ਵੀਰਾ, ਤੁਹਾਡੀ ਮਿਹਰਬਾਨੀ, ਕਿਤੇ ਮੇਰਾ ਵੀ ਘਰ ਫੇਰ ਬਣ ਜਾਊਗਾ ਕਿਤੇ ਗਰੀਬਣੀ ਦਾ।
ਬਸ।
ਅੱਛਾ, ਵੈਸੇ ਸਾਨੂੰ ਵੀ ਸਮਝ ਨਹੀਂ ਆਉਂਦਾ ਵੀ ਅਸੀਂ ਕੀ ਬੋਲੀਏ, ਕੀ ਕਹੀਏ ਇਹਨਾਂ ਨੂੰ, ਪਰ ਇਹ ਇੱਥੇ ਆਉਣ ਦਾ ਮਕਸਦ ਇਹ ਆ ਵੀ ਸਾਡਾ ਦਿਖਾਉਣ ਦਾ ਮਕਸਦ ਵੀ ਇਹ ਆ, ਕਿਉਂਕਿ ਰੋਣਾ ਐਵੇਂ ਨਹੀਂ ਹੈਗਾ। ਤੁਸੀਂ ਵੀ ਘਰਾਂ ਵਾਲੇ, ਅਸੀਂ ਵੀ ਘਰਾਂ ਵਾਲੇ, ਅਸੀਂ ਸਾਰਿਆਂ ਨੇ ਛੋਟੀਆਂ ਤੋਂ ਵੱਡੀਆਂ ਚੀਜ਼ਾਂ ਆਪ ਬਣਾਉਂਦੇ ਆ, ਚਾਹੇ ਉਹ ਸਰਮਾਏਦਾਰ ਹੋਵੇ, ਚਾਹੇ ਉਹ ਕਿੱਦਾਂ ਦਾ ਵੀ ਹੋਵੇ। ਪਰ ਜਿਨ੍ਹਾਂ ਦਾ ਸਾਰਾ ਕੁਝ ਹੀ ਲੁੱਟਿਆ ਜਾਣਾ, ਉਹਨਾਂ ਦਾ ਤੁਸੀਂ ਹੱਲ ਲੱਖ ਲਓ ਵੀ ਕੀ ਹੋਏਗਾ। ਮੈਂ ਜਤਿੰਦਰ ਸਿੰਘ ਖਹਿਰਾ, ਕੈਮਰਾਮੈਨ ਸਾਹਿਬ ਦੇ ਨਾਲ, ਇਹ ਜਿਹੜਾ ਹੜ੍ਹ ਨਾਲ ਪੀੜਤ ਨੇ ਇਲਾਕੇ, ਉਹਨਾਂ ਤੋਂ ਕਵਰ ਕਰ ਰਿਹਾ। ਤੁਸੀਂ ਹੌਸਲਾ ਕਰੋ, ਇਹ ਅਸੀਂ ਤਾਂ ਹੀ ਆਏ ਹਾਂ ਤੁਹਾਡੀਆਂ ਗੱਲਾਂ ਸੁਣਨ। ਅਸੀਂ ਇਹ ਮਾਈਕ ਦਾ ਮਤਲਬ ਹੀ ਇਹ ਆ ਵੀ ਤੁਹਾਡੀ ਜਿਹੜੇ ਉੱਥੇ ਬੈਠੇ ਆ ਉੱਪਰ, ਉਹ ਸੁਣਨ ਤੁਹਾਨੂੰ। ਬੜੇ ਭਰਾ ਤੁਹਾਡੇ ਲਈ ਆ, ਅਸੀਂ ਤੁਹਾਨੂੰ ਤੁਹਾਡੇ ਕਰਕੇ ਇੱਥੇ।
ਵੀਰਾ ਕੀ ਕਰਨਾ ਹੁਣ? ਮੈਂ ਕੀ ਕਾਹੇ ਜੋਗੀ ਨਹੀਂ ਰਹੀ। ਮਾਂ ਹੀ ਲੱਕੋਂ ਉੱਠ ਕੇ ਤੇ ਪੀਪੇ ਪਾਪੇ ਭਰਦੇ ਆ, ਚੁੱਕਦੀ ਹਾਂ ਨਾਲ ਨਾਲ ਦਾ ਮੇਰਾ ਚੱਕੀ ਚਲਾ ਦਿੰਦਾ ਸੀ, ਵਾਕਰ ਨਾਲ ਤੁਰਦੇ, ਵਾਕਰ ਦੇ ਨਾਲ ਜਾ ਕੇ ਚੱਕੀ ਚਲਾ ਦਿੰਦਾ ਸੀ।
ਉਹਨਾਂ ਦੀ ਲੱਤਾਂ ਖਰਾਬ ਆ,
ਨਹੀਂ, ਪਾਸੋਂ ਮਾਰੇ
ਹੈਂ, ਪਾਸਾ ਮਰਿਆ।
ਤਿੰਨ ਅਟੈਕ ਹੋ ਗਏ ਜੀ। ਕੱਚੀ ਮਿੱਟੀ ਦੀ ਜਿਹੜੀ ਬੁਗਣੀ ਹੁੰਦੀ ਗੋਲਕ ਜੀ, ਉਹ ਵੀ ਰੁੜ ਗਈ। ਬੱਚਿਆਂ ਨਾਲੋਂ ਕੀ ਚੰਗਾ ਹੁੰਦਾ ਵੀ।
ਤੁਸੀਂ ਕੋਈ ਨਾ ਹੌਸਲਾ ਰੱਖੋ, ਇਹ ਸਭ ਕੁਝ ਆ ਜਾਣਾ ਤੁਹਾਡੇ ਕੋਲੇ ਵਾਪਸ ਆ ਜਾਣਾ ਆ। ਇਹ ਰੋਣ ਨਾਲ ਨਹੀਂ। ਅਸੀਂ ਮੈਨੂੰ ਲੱਗਦਾ ਮੇਰੇ ਵਰਗੇ ਬੜੇ ਲੋਕੀ ਆਏ ਹੋਣੇ ਤੁਹਾਡਾ ਸੁਣਨ।
ਅੱਜ ਹੀ ਆਈ ਅਸੀਂ ਤੇ।
ਨਹੀਂ, ਇਹ ਤੁਹਾਡੀ ਅਸੀਂ ਆਵਾਜ਼ ਚੱਕਣ ਹੀ ਆਏ ਆ। ਮੈਨੂੰ ਲੱਗਦਾ ਇਹ ਜਦੋਂ ਚੱਲ ਗਈ, 2-3 ਦਿਨਾਂ 'ਚ ਤੁਹਾਨੂੰ ਦੇਖਿਓ ਕੋਈ ਨਾ ਕੋਈ ਸੱਜਣ ਮਿੱਤਰ ਆ ਜਾਣੇ ਆ ਪੰਜਾਬ 'ਚੋਂ।
ਹਾਂਜੀ ਵੀਰ, ਤੁਹਾਡੀ ਮਿਹਰਬਾਨੀ, ਕਿਤੇ ਮੇਰਾ ਵੀ ਘਰ ਫੇਰ ਬਣ ਜਾਊਗਾ ਕਿਤੇ ਗਰੀਬਣੀ ਦਾ।
ਅਸੀਂ ਇਸ ਸਮੇਂ ਜਿਹੜਾ ajnala, Dera Baba Nanak, ਮਾਛੀਆਂ ਹੈ ਪਿੰਡ ਲੱਗਦਾ,
ਨਹੀਂ, ਮਾਛੀ ਵਾਲਾ ਕੋਨੇ।
ਰਮਦਾਸ ਲਾਗੇ ਮੱਛੀ ਵਾਲਾ।
ਮਾਛੀਵਾੜਾ, ਰਮਦਾਸ ਦਾ ਮਾਛੀਵਾੜਾ ਆ। ਐਡਾ ਨੁਕਸਾਨ ਹੈ, ਸ਼ਾਇਦ ਅਸੀਂ ਦੇਖ ਕੇ ਸਾਡੇ ਤਰਾਹ ਨਿਕਲ ਜਾਣ। ਇਹਨਾਂ ਦਾ ਪਿਛਲੇ ਇੱਕ ਕਮਰਾ ਜਿਹ 'ਚ ਸਾਰਾ ਸਮਾਨ ਸਿੱਟੀ ਗਏ, ਪਰ ਉਹ ਕਮਰੇ ਦੀ ਕੰਧ ਹੀ ਪਾੜ ਗਈ ਤੇ ਪੇਟੀਆਂ ਤੱਕ ਰੁੜ ਗਈਆਂ। ਸਤਿ ਸ਼੍ਰੀ ਅਕਾਲ, ਕੀ ਨਾਮ ਹੈ ਤੁਹਾਡਾ?
ਦਵਿੰਦਰ ਕੌਰ ਜੀ।
ਇਹ ਪਿੰਡ ਮਾਛੀਵਾੜਾ ਆ।
ਹਾਂਜੀ, ਮਾਛੀ ਵਾਲਾ ਜੀ।
ਇਹ ਇੱਕਦਮ ਪਾਣੀ ਆਇਆ, ਤੁਹਾਨੂੰ ਪਤਾ ਵੀ ਨਹੀਂ ਲੱਗਾ?
ਨਾ ਹੀ ਤੇ ਕਿਹਾ ਸੀ ਪਾਣੀ ਇੰਨਾ ਨਹੀਂ ਹੋ ਸਕਦਾ, ਅਸੀਂ ਤੇ ਘਰੋਂ ਤੇ ਨਿਕਲੇ ਨਹੀਂ ਤੇ ਅਸੀਂ ਆਖਿਆ ਪਾਣੀ ਨਹੀਂ ਆਉਣਾ, ਪਾਣੀ ਨਹੀਂ। ਪਾਣੀ ਇੱਕਦਮ ਹੀ ਜਦੋਂ ਪਿੱਛੋਂ ਦੀ ਸਾਨੂੰ ਅੰਦਰਾਂ ਦਾ ਪਾਣੀ ਪੈ ਕੇ ਅੰਦਰੋਂ ਪਾਣੀ ਸਾਡੇ ਗੋਡੇ ਗੋਡੇ ਹੋ ਗਿਆ ਤੇ ਫਿਰ ਅਸੀਂ ਕੋਠੇ ਤੇ ਚੜ੍ਹ ਗਏ। ਕੋਠੇ ਤੇ ਚੜ੍ਹ ਕੇ ਫਿਰ ਪਾਣੀ ਬਹੁਤ ਜ਼ਿਆਦਾ ਹੀ ਹੋ ਗਿਆ। ਫਿਰ ਪਿੰਡ ਵਾਲਿਆਂ ਮੁੰਡਿਆਂ ਨੇ ਕਿਹਾ ਕਿ ਆ ਜਾਓ, ਆ ਜਾਓ, ਤੁਸੀਂ ਨਹੀਂ ਅੰਦਰ ਅੰਦਰ ਨਾ ਰਹੋ, ਕੋਠੇ ਤੇ ਥੱਲੇ ਤਾਰੋ, ਮੁੜ ਕੇ ਨਿਕਲਿਆ ਨਾ ਜਾਵੇ। ਫਿਰ ਉਹ ਕਿਸ਼ਤੀ ਆਈ ਤੇ ਫਿਰ ਸਾਨੂੰ ਵੀਰਾ ਕੱਢ ਕੇ ਖੜਿਆ।
ਕਿੰਨੇ ਜੀ ਸੀਗੇ ਉਦੋਂ?
ਪੰਜ ਜੀ ਹਾਂ ਵੀਰਾ, ਇੱਕ ਮੇਰੀ ਨੂੰਹ ਤੇ ਇੱਕ ਮੇਰਾ ਪੋਤਰਾ ਆ, ਮੇਰਾ ਪੁੱਤ ਹੈ ਵੱਡਾ।
ਸਹੀ।
ਤੇ ਬੰਦਾ ਮੇਰਾ ਤੇ ਉੱਥੇ ਰਾਤ ਬਿਠਾ ਲਿਆ ਰਮਦਾਸ ਗੁਰਦੁਆਰੇ।
ਗੁਰਦੁਆਰੇ ਬਿਠਾਇਆ।
ਹਾਂਜੀ।
ਕਹਿੰਦੇ ਪੇਟੀਆਂ ਤੁਹਾਡੀਆਂ ਰੁੜ ਗਈਆਂ ਸਾਰਾ ਕੁਛ।
ਪੇਟੀਆਂ ਵੀ ਰੁੜ ਗਈਆਂ, ਬੈੱਡ ਥੱਲਿਓਂ ਦੀ ਰੁੜ ਗਏ, ਕੱਪੜੇ ਸੀਣ ਵਾਲੀ ਵਿਚਾਰੀ ਘਰ ਕੰਮ ਕਰਦੀ ਸੀ, ਕੱਪੜੇ ਕੁੱਪੜੇ ਸੀਂਦੀ, ਉਹ ਵੀ ਮਸ਼ੀਨਾਂ ਰੁੜ ਗਈਆਂ। ਹਾਂ, ਬਚਿਆ ਹੀ ਕੱਖ ਨਹੀਂ ਆ ਤੇ ਕੀ ਕਰ ਸਕਦੇ ਹੁਣ ਅਸੀਂ? ਤੇ ਇਹੋ ਹੀ ਆ ਮੇਰੀ ਮਾਂ, ਤੁਸੀਂ ਮਦਦ ਕਰੋ ਤੇ ਮੇਰੀ ਹੋ ਸਕਦੀ ਹੈ। ਫਿਰ ਮੈਂ ਪੈਰਾਂ ਸਿਰ ਖਲੋਇਆ, ਚੱਕੀ ਹੀ ਚੱਕੀ ਚਲਾ ਦਿੰਦਾ ਸੀ, ਮੈਂ ਪੀਪੇ ਭਰ ਭਰ ਆਟਾ ਪੀਂਦੀ ਹਾਂ ਨਾਲ ਤੇ ਚਲੋ ਗੁਜ਼ਰ ਗੁਜ਼ਾਰਾ ਘਰ ਦਾ ਲੰਘਦਾ ਜਾਂ। 7000 ਨਾਲ ਵੀਰਾ ਕੀ ਬਣਦਾ? 7000 ਨਾਲ ਬੱਚਾ ਵੀ ਪੜ੍ਹਾਉਣਾ, ਘਰ ਦਾ ਸੌਦਾ ਵੀ ਖਰਚਾ ਸਾਰਾ ਕਰਨਾ, ਬੜਾ ਮੁਸ਼ਕਲ ਵਾਲੀ ਗੱਲ ਆ।
ਤੁਸੀਂ ਹੌਸਲਾ ਕਰੋ। ਇਹ ਅਸੀਂ ਤਾਂ ਹੀ ਆਏ ਹਾਂ ਤੁਹਾਡੀਆਂ ਗੱਲਾਂ ਸੁਣਨ। ਅਸੀਂ ਇਹ ਮਾਈਕ ਦਾ ਮਤਲਬ ਹੀ ਇਹ ਆ ਵੀ ਤੁਹਾਡੀ ਜਿਹੜੇ ਉੱਥੇ ਬੈਠੇ ਆ ਉੱਪਰ, ਉਹ ਸੁਣਨ ਤੁਹਾਨੂੰ। ਬੜੇ ਭਰਾ ਤੁਹਾਡੇ ਲਈ ਆ, ਅਸੀਂ ਤੁਹਾਨੂੰ ਤੁਹਾਡੇ ਕਰਕੇ ਇੱਥੇ।
ਵੀਰਾ ਕੀ ਕਰਨਾ ਹੁਣ? ਮੈਂ ਕੀ ਕਾਹੇ ਜੋਗੀ ਨਹੀਂ ਰਹੀ, ਮਾਂ ਹੀ ਲੱਕੋਂ ਉੱਠ ਕੇ ਤੇ ਪੀਪੇ ਪਾਪੇ ਭਰਦੇ ਆ, ਚੁੱਕਦੀ ਹਾਂ ਨਾਲ ਨਾਲ ਦਾ ਮੇਰਾ ਚੱਕੀ ਚਲਾ ਦਿੰਦਾ ਸੀ, ਵਾਕਰ ਨਾਲ ਤੁਰਦੇ, ਵਾਕਰ ਦੇ ਨਾਲ ਜਾ ਕੇ ਚੱਕੀ ਚਲਾ ਦਿੰਦਾ ਸੀ।
ਉਹਨਾਂ ਦੀ ਲੱਤਾਂ ਖਰਾਬ ਆ?
ਨਹੀਂ, ਪਾਸਾ ਮਾਰਿਆ, ਪਾਸਾ ਮਾਰਿਆ।
ਹੈਂ?
ਤਿੰਨ
ਪਾਸਾ ਮਰਿਆ।
ਤੁਰਨ 'ਚ ਦਿੱਕਤ ਹੁੰਦੀ।
ਅਟੈਕ ਹੋ ਗਏ।
ਉਹ ਵਾਕਰ ਜਿਹਨੇ ਤੁਰਦੇ ਉਹਦੇ ਨਾਲ ਤੁਰਦੇ।
ਵਾਕਰ ਨਾਲ ਚੱਲਦੇ। ਉਹ ਵੀ ਇੱਥੋਂ ਘਰੋਂ ਬਾਹਰ ਦੇ ਅੰਦਰ ਵਾਸਤੇ ਨਿਕਲ ਜਾਂਦੇ।
ਇੰਨਾ ਕਿ ਜਾਂਦੇ ਜਿੰਨਾ ਬਾਥਰੂਮ ਚੱਲ ਗਏ ਤੇ ਤਦੇ ਤੇ ਕਰਕੇ ਇੱਥੇ ਨਹੀਂ ਲਿਆਂਦਾ ਵੀ ਕਿਤੇ ਘਰ ਪਾਣੀ ਹੈ ਨਹੀਂ, ਬੱਤੀ ਹੈ ਨਹੀਂ, ਕਿੱਥੇ ਬਹੇਗਾ ਘਰ।
ਚਲੋ ਸ਼ੁਕਰ ਕਰੋ ਤੁਸੀਂ ਠੀਕ ਆ, ਤੰਦਰੁਸਤ ਆ, ਕੋਈ ਗੱਲ ਨਹੀਂ, ਇਹ ਮੁਸ਼ਕਲ ਕੱਟੀ ਜਾਣੀ ਆ।
ਹਾਂਜੀ ਵੀਰੇ, ਅਸਾਂ 10,000 ਦੀ ਤੇ ਦਵਾਈ ਮਹੀਨੇ ਦੀ ਲਿਆਉਂਦੇ ਹਾਂ, ਵੰਡ ਕੇ ਕਰ ਲਈਦਾ ਸੀ, ਕਦੀ ਪੁੱਤ ਲਿਆ ਦਿੰਦਾ ਸੀ, ਕਦੀ ਆਪ ਕਰ ਲਈਦਾ ਸੀ। ਹੁਣ ਦਵਾਈ ਤੋਂ ਵੀ ਬੈਠੇ ਆ, ਕੀ ਕਰੀਏ ਫਿਰ।
ਅਰਦਾਸ ਕਰਿਓ ਜੀ ਇਹਨਾਂ ਦੇ ਲਈ, ਔਰ ਜੇ ਤੁਹਾਡੇ ਤੱਕ ਇਹ ਵੀਡੀਓ ਪਹੁੰਚਦੀ ਪਈ ਆ ਤੇ ਮਦਦ ਜ਼ਰੂਰ ਕਰਿਓ। ਉਹਨਾਂ ਨੇ ਨਾਮ ਵੀ ਦੱਸਤਾ ਆ ਔਰ ਪਿੰਡ ਵੀ ਦੱਸਿਆ ਆ, ਅਸੀਂ ਲਿਸਟ ਥੱਲੇ ਵੀ ਪਾ ਦਾਂਗੇ ਕਿ ਕਿਹੜਾ ਪਿੰਡ ਹੈ।
ਗੋਨੇ ਵਾਲਾ, ਮਾਛੀ ਵਾਲਾ ਇਹ।
ਗੋਨੇ
ਮਾਛੀ ਵਾਲਾ, ਹਾਂਜੀ,
ਮਾਛੀ ਵਾਲਾ ਆ ਪਿੰਡ,
ਮੱਛੀਵਾੜਾ ਨਹੀਂ, ਮੱਛੀ ਵਾਲਾ।
ਮਾਛੀ ਵੱਲ।
ਮਾਛੀ ਵਾਲਾ,
ਮਾਛੀ ਵਾਲਾ ਵੀਰ ਜੀ।
ਰਮਦਾਸ ਦੇ ਲੱਗੇ
ਮਾਛੀ ਵਾਲਾ ਰਮਦਾਸ ਦੇ ਕੋਲ ਆ। ਔਰ ਇਹ ਘਰ ਚੱਕੀ ਵਾਲਾ ਘਰ,
ਮੇਰੇ ਪੋਤਰੇ ਦੀਆਂ ਕਿਤਾਬਾਂ ਵੀ ਰੁੜ ਗਈਆਂ।
ਸਾਹਮਣੇ ਅਜੇ ਵੀ ਪਾਣੀ ਉਹਦੇ ਵਿੱਚ ਅੰਦਰ। ਚੱਕੀ ਉਧਰ ਵੇਖ। ਨਾਲ ਮੁੜ ਕੇ ਆਏ ਜੀ।
ਉਹ ਕਮਰਾ ਦਿਖਾਓ ਤਾਂ ਸਾਨੂੰ ਜਿਹੜਾ ਪੇਟੀਆਂ ਵਾਲਾ ਕਮਰਾ ਤੁਹਾਡਾ।
ਹੋਰ ਵੀਰਾ ਪਿਛਲਾ ਹੀ।
ਆ ਜੀ।
ਇਹ ਨਿਰੇ ਨਿਰੇ ਜਜ਼ਬਾਤ ਵਾ ਤੁਸੀਂ, ਕਿਉਂਕਿ ਸਭ ਤੋਂ ਜ਼ਿਆਦਾ ਇਹਨਾਂ ਏਰੀਆ ਦਾ ਨੁਕਸਾਨ ਹੋਇਆ। ਸਾਰੇ ਭੈਣ ਦੇਖੋ ਆ ਪੂਰਾ ਪੂਰਾ ਦਾ ਪੂਰਾ ਕਮਰਾ, ਤੁਸੀਂ
ਇਹ ਘੱਟ ਤੋਂ ਘੱਟ ਦੇ ਜਿਹੜਾ ਅੰਦਰ ਪਾਣੀ ਨਹੀਂ ਜੀ, ਇਹ 6-6 ਫੁੱਟ ਡੂੰਘਾ ਇੱਥੋਂ ਘੱਟ ਤੋਂ ਘੱਟ।
ਪੂਰਾ ਕਮਰਾ ਇਹ 600 ਫੁੱਟ ਥੱਲੇ ਵੀ।
ਹਾਂਜੀ, ਥੱਲੇ 6-6 ਫੁੱਟ ਦੀ ਡਾਂਗ ਤੁਹਾਨੂੰ ਲੈ ਕੇ ਥੱਲੇ ਲੱਗਦੀ ਨਹੀਂ ਹੈ।
ਇੱਥੇ ਪੇਟੀ ਲੱਗੀ ਥੱਲੇ।
ਇਹਦੇ ਥੱਲੇ ਦੀ ਪੇਟੀ ਥੱਲੇ ਲੱਗੀ ਪਰ ਦਿਖ ਨਹੀਂ ਡਈ ਇਹ। ਔਰ ਅੰਦਰ ਕੋਈ ਵੜਦਾ ਨਹੀਂ ਵੀ ਜੇ ਉੱਤੇ ਡਿੱਗ ਗਿਆ ਤਾਂ ਫਿਰ ਕੀ ਕਰਾਂਗੇ।
ਜਿਹੜਾ ਇਸ ਕਮਰੇ 'ਚ ਸਮਾਨ ਸਾਰਾ ਰੁੜ ਗਿਆ।
ਇਹ ਭਾਜੀ ਆਪਾਂ ਨਾ ਮੈਂ ਤੇ ਆ ਵੀਰ ਸੀ, ਅਸੀਂ ਬਾਹਰ ਖਲੋਤੇ ਦੋਵੇਂ ਜਾਣੇ, ਕੋਈ ਨਹੀਂ ਸਾਡੇ ਲਾਗੇ।
ਸਾਰਾ ਹੀ ਵੀਰੇ ਇੱਥੋਂ ਤੱਕ ਭਰਿਆ ਸੀ, ਇੱਥੇ ਤੱਕ।
ਜਦੋਂ ਇਹ ਡਿੱਗਾ ਤੇ ਮੈਂ ਕਿਹਾ ਇਹਨੂੰ ਫੋਨ ਫੜਾਇਆ, ਮੈਂ ਭੱਜ ਕੇ ਮੈਂ ਫੋਨ ਫੜ, ਪਾਣੀ ਬਹੁਤ ਤੇਜ਼ ਸੀ ਤੇ ਵਿੱਚੋਂ ਪੇਟੀਆਂ ਨਿਕਲ ਕੇ ਦੋ ਗਈਆਂ। ਦੋਵੇਂ ਮੈਂ ਤੇ ਇਹਨੇ ਵੀਰ ਨੇ ਕੋਸ਼ਿਸ਼ ਕਰਕੇ ਮੈਂ ਦੋਵਾਂ ਨੇ ਬੰਨੇ ਲਾਈਆਂ, ਬੜੀਆਂ ਭਾਰੀਆਂ ਸੀ, ਬਹੁਤ ਔਖਾ ਕਰ।
ਸਾਰਾ ਸਮਾਨ, ਸਾਰੀ ਉਮਰ ਦਾ ਸਮਾਨ ਪੇਟੀਆਂ 'ਚ ਆ।
ਸਾਰਾ ਭਿੱਜ ਗਿਆ ਸੀ ਪਾਣੀ ਨਾਲ, ਸਭ
ਰੁੜ ਗਿਆ, ਰੁੜ ਗਿਆ।
ਸਭ ਕੁਛ ਹੀ ਰੁੜ ਗਿਆ, ਦੋ ਹੀ ਪੇਟੀਆਂ ਫੜੀਆਂ ਆਪਾਂ, ਸਭ ਕੁਛ ਰੁੜਿਆ।
ਰਜਾਈਆਂ ਤਲਾਈਆਂ ਸਭ ਭਿੱਜ ਗਏ।
ਇਹਨਾਂ ਪੁੱਤਾਂ ਨੇ ਸਾਡਾ ਬੜਾ ਆਸਰਾ ਕੀਤਾ, ਜਿਨ੍ਹਾਂ ਸਾਨੂੰ ਕਢਾਤਾ ਵੀ ਤੁਸੀਂ ਨਿਕਲ ਜਾਓ
ਦੋ ਪੇਟੀਆਂ।
ਅਸੀਂ ਦੋਵਾਂ ਨੇ ਬੜਾ ਜੁੱਧ ਲਾ ਕੇ ਇਕੱਠੀਆਂ ਕੀਤੀਆਂ, ਫਿਰ ਪਿੰਡ ਵਾਲੇ ਭੱਜੇ ਆਏ ਤੇ ਫਿਰ ਅਸੀਂ ਸਮਾਨ ਬਾਕੀ ਫੜਿਆ।
ਬਾਹਰ, ਸਮਾਨ ਵਾਲਾ ਵੇਖੀਏ।
ਸਮਾਨ ਕੋਈ ਵੀ ਨਹੀਂ ਇਹਦੇ ਕਮਰੇ 'ਚੋਂ ਬਚਿਆ, ਸਾਰਾ ਹੀ ਚਲੇ ਗਿਆ।
ਸਾਰਾ ਖਰਾਬ ਹੋ ਗਿਆ, ਪਾਣੀ ਨਾਲ ਭੱਜ ਗਿਆ, ਸਾਰੀਆਂ ਪੇਟੀਆਂ ਭਰੀਆਂ ਪਈਆਂ।
ਸਿਰਫ ਦੋ ਪੇਟੀਆਂ ਫੜੀਆਂ ਨੇ।
ਜਿਹੜੇ ਗਲ ਵਾਲੇ ਸਿਆਲ ਵਾਲੇ ਕੱਪੜੇ ਉਹ ਵੀ ਰੁੜ ਗਏ, ਟਰੰਕ ਭਰੇ ਉਹ ਵੀ ਪੋਤਰੇ ਮੇਰੇ ਨੇ 10-10 ਰੁਪਈਏ ਜੋੜ ਕੇ ਕਿ ਮੈਂ ਅਲਮਾਰੀ ਲਿਆਵਾਂਗੀ, ਉਹ ਵੀ ਰੁੜ ਗਈ।
ਹਾਂ,
ਤਾਂ ਰੱਖ ਆਇਆ ਪੇਟੀ ਤੇ ਉਹ ਵੀ ਰੁੜ ਗਈ ਵਿਚਾਰੇ।
ਸਾਰੇ ਪੈਸੇ ਰੁੜ ਗਏ ਆ।
ਹਾਂਜੀ, ਕੱਚੀ ਮਿੱਟੀ ਦੀ ਜਿਹੜੀ ਬੁਗਣੀ ਹੁੰਦੀ ਗੋਲਕ ਜੀ, ਉਹ ਵੀ ਰੁੜ ਗਈ। ਬੱਚਿਆਂ ਨਾਲੋਂ ਕੀ ਚੰਗਾ ਹੁੰਦਾ ਵੀ।
ਤੁਸੀਂ ਕੋਈ ਨਾ ਹੌਸਲਾ ਰੱਖੋ, ਇਹ ਸਭ ਕੁਝ ਆ ਜਾਣਾ ਤੁਹਾਡੇ ਕੋਲੇ ਵਾਪਸ ਆ ਜਾਣਾ ਆ। ਇਹ ਰੋਣ ਨਾਲ ਨਹੀਂ। ਅਸੀਂ ਮੈਨੂੰ ਲੱਗਦਾ ਮੇਰੇ ਵਰਗੇ ਬੜੇ ਲੋਕੀ ਆਏ ਹੋਣੇ ਤੁਹਾਡਾ ਸੁਣਨ,
ਅੱਜ ਹੀ ਆਈ ਅਸੀਂ ਤੇ ਅੱਜ ਹੀ ਆਏ ਵੀਰਾ, ਉਹ ਵੀ ਪਿੰਡ ਵਾਲੇ ਗੁੱਸੇ ਹੁੰਦੇ ਵੀ ਆਪਣੇ ਘਰ ਬਹੂ ਆਣ ਕੇ।
ਹਨਾ? ਅੱਜ ਹੀ ਆਏ ਹੋ?
ਅੱਜ ਹੀ ਆਏ ਅਜੇ।
ਪਿੰਡ ਚਲ ਗਏ ਨਾ, ਮੁੰਡੇ ਦੇ ਸਹੁਰੇ ਚਲ
ਅੱਛਾ ਅੱਛਾ ਅੱਛਾ, ਸਹੁਰੇ
ਹਾਂ,
ਗਏ ਸਾਰੇ।
ਚਲੇ ਗਏ।
ਅੱਜ ਹੀ ਇਹਨਾਂ ਨੂੰ ਸੱਦਿਆ।
ਸਹੁਰੇ ਚਲ ਗਏ। ਹਾਂਜੀ, ਇਹ ਸੱਦਿਆ ਹੀ ਕਹਿੰਦੇ ਵੀ ਘਰ ਆ ਜੇ।
ਸਾਰਾ ਸਮਾਨ ਉੱਥੇ ਲੈ ਕੇ ਟਰਾਲੀ ਲੱਦ ਕੇ।
ਹਾਂ ਹਾਂ।
ਕੋਈ ਗੱਲ ਨਹੀਂ, ਇਹ ਤੁਹਾਡੀ ਅਸੀਂ ਆਵਾਜ਼ ਚੱਕਣ ਹੀ ਆਏ ਆ। ਮੈਨੂੰ ਲੱਗਦਾ ਇਹ ਜਦੋਂ ਚੱਲ ਗਈ 2-3 ਦਿਨਾਂ 'ਚ ਤੁਹਾਨੂੰ ਦੇਖਿਓ ਕੋਈ ਨਾ ਕੋਈ ਸੱਜਣ ਮਿੱਤਰ ਆ ਜਾਣੇ ਆ ਪੰਜਾਬ 'ਚੋਂ।
ਹਾਂਜੀ ਵੀਰਾ, ਤੁਹਾਡੀ ਮਿਹਰਬਾਨੀ, ਕਿਤੇ ਮੇਰਾ ਵੀ ਘਰ ਫੇਰ ਬਣ ਜਾਊਗਾ ਕਿਤੇ ਗਰੀਬਣੀ ਦਾ।
ਬਸ। ਅੱਛਾ, ਵੈਸੇ ਸਾਨੂੰ ਵੀ ਸਮਝ ਨਹੀਂ ਆਉਂਦਾ ਵੀ ਅਸੀਂ ਕੀ ਬੋਲੀਏ, ਕੀ ਕਹੀਏ ਇਹਨਾਂ ਨੂੰ, ਪਰ ਇਹ ਇੱਥੇ ਆਉਣ ਦਾ ਮਕਸਦ ਇਹ ਆ ਵੀ ਸਾਡਾ ਦਿਖਾਉਣ ਦਾ ਮਕਸਦ ਵੀ ਇਹ ਆ, ਕਿਉਂਕਿ ਰੋਣਾ ਐਵੇਂ ਨਹੀਂ ਹੈਗਾ। ਤੁਸੀਂ ਵੀ ਘਰਾਂ ਵਾਲੇ, ਅਸੀਂ ਵੀ ਘਰਾਂ ਵਾਲੇ, ਅਸੀਂ ਸਾਰਿਆਂ ਨੇ ਛੋਟੀਆਂ ਤੋਂ ਵੱਡੀਆਂ ਚੀਜ਼ਾਂ ਆਪ ਬਣਾਉਂਦੇ ਆ, ਚਾਹੇ ਉਹ ਸਰਮਾਏਦਾਰ ਹੋਵੇ, ਚਾਹੇ ਉਹ ਕਿੱਦਾਂ ਦਾ ਵੀ ਹੋਵੇ। ਪਰ ਜਿਨ੍ਹਾਂ ਦਾ ਸਾਰਾ ਕੁਝ ਹੀ ਲੁੱਟਿਆ ਜਾਣਾ, ਉਹਨਾਂ ਦਾ ਤੁਸੀਂ ਹੱਲ ਲੱਖ ਲਓ ਵੀ ਕੀ ਹੋਏਗਾ। ਮੈਂ ਜਤਿੰਦਰ ਸਿੰਘ ਖਹਿਰਾ, ਕੈਮਰਾਮੈਨ ਸਾਹਿਬ ਦੇ ਨਾਲ, ਇਹ ਜਿਹੜਾ ਹੜ੍ਹ ਨਾਲ ਪੀੜਤ ਨੇ ਇਲਾਕੇ, ਉਹਨਾਂ ਤੋਂ ਕਵਰ ਕਰ ਰਿਹਾ। ਤੁਸੀਂ ਹੌਸਲਾ ਕਰੋ, ਇਹ ਅਸੀਂ ਤਾਂ ਹੀ ਆਏ ਹਾਂ ਤੁਹਾਡੀਆਂ ਗੱਲਾਂ ਸੁਣਨ। ਅਸੀਂ ਇਹ ਮਾਈਕ ਦਾ ਮਤਲਬ ਹੀ ਇਹ ਆ ਵੀ ਤੁਹਾਡੀ ਜਿਹੜੇ ਉੱਥੇ ਬੈਠੇ ਆ ਉੱਪਰ, ਉਹ ਸੁਣਨ ਤੁਹਾਨੂੰ। ਬੜੇ ਭਰਾ ਤੁਹਾਡੇ ਲਈ ਆ, ਅਸੀਂ ਤੁਹਾਨੂੰ ਸਾਡੇ ਤੁਹਾਡੇ ਕਰਕੇ ਇੱਥੇ।
ਵੀਰਾ, ਕੀ ਕਰਨਾ ਹੁਣ? ਮੈਂ ਕੀ ਕਾਹੇ ਜੋਗੀ ਨਹੀਂ ਰਹੀ। ਮਾਂ ਹੀ ਲੱਕੋਂ ਉੱਠ ਕੇ ਤੇ ਪੀਪੇ ਪਾਪੇ ਭਰਦੇ ਆ, ਚੁੱਕਦੀਆਂ ਨਾਲ ਨਾਲ ਦਾ ਮੇਰਾ ਚੱਕੀ ਚਲਾ ਦਿੰਦਾ ਸੀ, ਵਾਕਰ ਨਾਲ ਤੁਰਦੇ, ਵਾਕਰ ਦੇ ਨਾਲ ਜਾ ਕੇ ਚੱਕੀ ਚਲਾ ਦਿੰਦਾ ਸੀ।
ਉਹਨਾਂ ਦੀ ਲੱਤਾਂ ਖਰਾਬ ਆ,
ਪਾਸਾ ਮਾਰਿਆ।
ਹੈਂ? ਪਾਸਾ ਮਰਿਆ।
ਤਿੰਨ ਅਟੈਕ ਹੋ ਗਏ ਜੀ। ਕੱਚੀ ਮਿੱਟੀ ਦੀ ਜਿਹੜੀ।